ਮੇਰੀ ਮਾਂ ਨੇ ਲੋਕਾਂ ਦੇ ਘਰੇ ਭਾਂਡੇ ਮਾਂਜੇ, ਲੋਕਾਂ ਦਾ ਗੋਹਾ ਕੂੜਾ ਕਰਕੇ ਸਾਨੂੰ ਪਾਲਿਆ ਪਲੋਸਿਆ, ਮੈਨੂੰ ਵੱਡਾ ਕੀਤਾ। ਜਿੰਨੇ ਜੋਗੀ ਸੀ ਉਹਨੇ ਮੈਨੂੰ ਪੜ੍ਹਾਈ ਦੇ ਖੇਤਰ 'ਚ ਵੀ ਪਾਇਆ। ਮੈਂ ਉਹ ਦਿਨ ਮੇਰੇ ਯਾਦ ਹੈ ਕਿ ਜਦੋਂ ਮੈਂ ਸਕੂਲ ਜਾਂਦਾ ਹੁੰਦਾ ਸੀ, ਮੇਰੇ ਪੈਰਾਂ ਦੇ ਵਿੱਚ ਕੈਂਚੀ ਵਾਲੀਆਂ ਚੱਪਲਾਂ ਹੁੰਦੀਆਂ ਸੀ, ਟਾਕੀਆਂ ਵਾਲਾ ਪਜਾਮਾ ਹੁੰਦਾ ਸੀ, ਫਟਿਆ ਮੇਰਾ ਝੱਗਾ ਹੁੰਦਾ ਸੀ ਤੇ ਮੇਰੇ ਕੋਲ ਬੋਰੀ ਵਾਲਾ ਝੋਲਾ ਹੁੰਦਾ ਸੀ ਜਦੋਂ ਮੈਂ ਸਕੂਲ ਵਿੱਚ ਪੜ੍ਹਨ ਜਾਂਦਾ ਸੀ। ਪਰ ਮੈਂ ਹਿੰਮਤ ਨਹੀਂ ਹਾਰੀ। ਪੜ੍ਹਾਈ ਦੇ ਨਾਲ ਨਾਲ ਘਰ 'ਚ ਅੱਤ ਦੀ ਗਰੀਬੀ ਸੀ। ਮੈਨੂੰ ਯਾਦ ਆ ਕਿ ਮੈਂ ਜਦੋਂ ਅੱਠਵੀਂ ਦੇ ਪੇਪਰ ਦਿੱਤੇ ਆ, ਅੱਠਵੀਂ ਦੇ ਪੇਪਰ ਦੇ ਕੇ ਤਿੰਨ ਮਹੀਨੇ ਦੀਆਂ ਛੁੱਟੀਆਂ ਹੁੰਦੀਆਂ ਤੇ ਮੈਂ ਤਿੰਨ ਮਹੀਨੇ ਜੱਟਾਂ ਦੇ ਦਾਣਿਆਂ ਤੇ ਰਲਿਆ ਸੀ। ਮੈਂ ਤਿੰਨ ਮਹੀਨੇ ਕੰਮ ਕੀਤਾ ਖੇਤਾਂ 'ਚ। ਉਸ ਤੋਂ ਬਾਅਦ ਆ ਮੇਰੇ ਸੱਜੇ ਹੱਥ ਦੀ ਪਹਿਲੀ ਉਂਗਲ ਕੱਟੀ ਹੋਈ ਹੈ, ਉੱਥੇ ਇੱਕ ਸਿਰਫ ਪੋਟਾ ਕੱਟਿਆ ਗਿਆ ਸੀ। ਅੱਤ ਦੀ ਗਰੀਬੀ ਨੇ ਮੇਰੇ ਹੱਥ ਦੀ ਸਾਰੀ ਉਂਗਲ ਜੜ੍ਹਾਂ ਤੋਂ ਕਟਵਾਤੀ ਸੀ, ਕਿਉਂਕਿ ਇਨਫੈਕਸ਼ਨ ਹੋ ਗਈ ਸੀ, ਟ੍ਰੀਟਮੈਂਟ ਕਰਵਾ ਨਹੀਂ ਸੀ ਸਕਦੇ ਤੇ ਰਾਤ ਨੂੰ ਡਾਕਟਰ ਨੇ ਆਪਰੇਸ਼ਨ ਕਰਕੇ ਅੱਤ ਦੀ ਗਰੀਬੀ ਹੋਣ ਕਰਕੇ ਮੇਰੇ ਹੱਥ ਦੀ ਉਂਗਲ ਜੜ੍ਹਾਂ ਚੋਂ ਕੱਟੀ ਗਈ ਸੀ ਤੇ ਅੱਜ ਮੈਂ ਹੈਂਡੀਕੈਪਟ ਹਾਂ। ਬਚਪਨ ਦੇ ਵਿੱਚ ਮੈਨੂੰ ਇਹ ਨਹੀਂ ਯਾਦ ਕਿ ਮੇਰੇ ਬਾਪ ਦੀ ਸ਼ਕਲ ਕਿਹੋ ਜਿਹੀ ਸੀ। ਮੈਂ ਐਡਾ ਛੋਟਾ ਸੀ ਜਦੋਂ ਮੇਰਾ ਬਾਪ ਇਸ ਦੁਨੀਆ ਤੋਂ ਚਲਿਆ ਗਿਆ। ਜੇ ਮੇਰੇ ਬਚਪਨ ਦੀ ਗੱਲ ਕੀਤੀ ਜਾਵੇ, ਜਿਹੜਾ ਮੇਰਾ ਬਚਪਨ ਆ, ਮੇਰਾ ਬਚਪਨ ਬਹੁਤ ਦੁੱਖਾਂ ਭਰਿਆ ਤੇ ਪੀੜਾਂ ਦਾ ਬਹੁਤ ਵੱਡਾ ਪਰਾਗਾ ਮੇਰਾ ਬਚਪਨ ਹੈ। ਡਿਪਾਰਟਮੈਂਟ ਦੇ ਵਿੱਚ ਸਾਡੇ ਤਰੱਕੀਆਂ ਹੁੰਦੀਆਂ ਰਹਿੰਦੀਆਂ। ਪਹਿਲਾਂ ਮੈਂ ਕਲਰਕ ਸੀ, ਫਿਰ ਮੈਂ ਜੂਨੀਅਰ ਕਲਰਕ ਬਣਿਆ, ਜੂਨੀਅਰ ਕਲਰਕ ਤੋਂ ਬਾਅਦ ਮੈਂ ਫਿਰ ਸੀਨੀਅਰ ਕਲਰਕ ਬਣਿਆ। ਮੈਂ as a senior assistant S D M ਦਫ਼ਤਰ ਨਿਹਾਲ ਸਿੰਘ ਵਾਲਾ ਚੋਂ ਤੇਈ ਨੂੰ ਰਿਟਾਇਰ ਹੋਇਆ। ਮੈਂ ਚਾਰ ਪੰਜ ਸਟੇਜਾਂ ਤੱਕ ਪ੍ਰਮੋਸ਼ਨ ਲਈ ਆਪਦੇ ਡਿਪਾਰਟਮੈਂਟ ਦੇ ਵਿੱਚ ਆਪਦੀ ਮਿਹਨਤ ਦੇ ਨਾਲ। ਉਸ ਤੋਂ ਬਾਅਦ ਜਦੋਂ ਮੈਂ ਦਸਵੀਂ ਪਾਸ ਕਰ ਲਈ, ਮੇਰੀ ਵੱਡੀ ਭੈਣ ਦਾ ਵਿਆਹ ਸੀ, ਸਾਡੇ ਪਰਿਵਾਰ ਵਿੱਚ ਅੱਤ ਦੀ ਗਰੀਬੀ ਸੀ। ਮੈਂ ਜੱਟਾਂ ਦੇ ਤਿੰਨ ਹਜ਼ਾਰ ਰੁਪਏ ਤੇ ਇੱਕ ਸਾਲ ਵਾਸਤੇ ਸੀਰੀ ਰਲਿਆ ਸੀ। ਸੋ ਮੇਰਾ ਇੱਕ ਗਾਣਾ ਸੀ, ਟਾਈਮ ਟਾਈਮ ਦੀ ਗੱਲ ਟਾਈਮ ਦੇ ਮੇਲੇ ਨੇ ਟਾਈਮ ਟਾਈਮ ਦੀ ਗੱਲ ਟਾਈਮ ਦੇ ਮੇਲੇ ਨੇ, ਜੇ ਤੇਰੇ ਕੋਲੇ ਹੈ ਨਹੀਂ ਟਾਈਮ ਯਾਰ ਕਿਹੜਾ ਵਿਹਲੇ ਨੇ, ਜੇ ਤੇਰੇ ਕੋਲੇ ਹੈ ਨਹੀਂ ਟਾਈਮ ਯਾਰ ਕਿਹੜਾ ਵਿਹਲੇ ਨੇ।
ਜੀ,
ਤੇ ਉਦੋਂ ਉਹਦੀ ਇੱਕ ਭੇਟ ਮੈਂ ਗਾਉਂਦਾ ਹੁੰਦਾ ਸੀ, ਭਵਨ ਸੁਨਹਿਰੀ ਮਾਂ ਦਾ ਦੂਰੋਂ ਚਮਕਾ ਮਾਰਦਾ ਭਵਨ ਸੁਨਹਿਰੀ ਮਾਂ ਦਾ ਦੂਰੋਂ ਚਮਕਾ ਮਾਰਦਾ, ਵੇਖਣ ਵਾਲਾ ਮੇਲਾ ਏ ਦਾਤੀ ਦੇ ਦਵਾਰ ਦਾ, ਵੇਖਣ ਵਾਲਾ ਮੇਲਾ ਏ ਦਾਤੀ ਦੇ ਦਵਾਰ ਦਾ।
ਜੀ,
ਮੈਂ ਟਿਕਟ ਮੰਗ ਰਿਹਾ ਜੀ, ਮੈਂ ਕਾਂਗਰਸ ਪਾਰਟੀ ਤੋਂ ਟਿਕਟ ਅਪਲਾਈ ਵੀ ਕਰੂੰਗਾ, ਮੈਂ ਟਿਕਟ ਵੀ ਮੰਗ ਰਿਹਾ। ਮੈਂ ਜਿਹੜੇ ਕਾਂਗਰਸ ਪਾਰਟੀ ਦੇ ਲੀਡਰ ਆ ਉਹਨਾਂ ਨੂੰ ਮਿਲ ਵੀ ਰਿਹਾ, ਉਹਨਾਂ ਨੂੰ ਆਪਦਾ ਬਾਇਓ ਡਾਟਾ ਵੀ ਦੇ ਰਿਹਾ ਵੀ ਮੇਰੀ ਆਹ ਹਿਸਟਰੀ ਆ, ਮੇਰਾ ਡਾਟਾ, ਇੰਨੀ ਕੁ ਮੇਰੀ ਕਪੈਸਿਟੀ ਹੈ, ਮੈਂ ਤੀਹ ਪੈਂਤੀ ਸਾਲ ਜਿਹੜੀ ਲੋਕਾਂ ਦੀ ਸੇਵਾ ਕੀਤੀ ਹੈ, ਮੇਰਾ ਲੋਕਾਂ 'ਚ ਅਸਰ ਰਸੂਖ ਹੈ, ਮੈਨੂੰ ਟਿਕਟ ਦਿਓ। ਮੈਂ ਟਿਕਟ ਕਾਂਗਰਸ ਪਾਰਟੀ ਤੋਂ ਮੰਗਦਾ, ਕਿਉਂਕਿ ਮੈਂ ਤਾਂ ਗਰੀਬੀ ਜਿਹਦਾ ਮਾਰਿਆ ਬੰਦਾ ਸੀ, ਰੋਟੀ ਤਾਂ ਜੁੜਦੀ ਨਹੀਂ ਸੀ, ਕਬੱਡੀ ਕਾਹਦੀ ਖੇਡਣੀ ਸੀ। ਪਰ ਇਹ ਸੀ ਕਿ ਮੈਨੂੰ ਸ਼ੌਕ ਬਹੁਤ ਸੀ। ਸ਼ੌਕ ਤਾਂ ਜ਼ਿੰਦਗੀ ਦੇ ਵਿੱਚ ਉਹ ਕਿਹੜਾ ਚੀਜ਼ ਹੈ ਜਿਹਦਾ ਮੈਨੂੰ ਸ਼ੌਕ ਨਹੀਂ? ਕਬੱਡੀ, ਗੇਮਾਂ, ਸਪੋਰਟਸ ਵਾਲੇ ਪਾਸੇ ਮੈਨੂੰ ਸ਼ੌਕ ਹੈ ਰੱਜ ਕੇ।
ਮੇਰਾ ਬੇਟਾ ਗੁਰਪ੍ਰੀਤ ਸੌ ਕਿਲੋ weight ਦੇ ਵਿੱਚ ਭਲਵਾਨੀ ਕਰਦਾ ਰਿਹਾ, ਪੰਜਾਬ ਦਾ ਟੌਪਰ ਭਲਵਾਨ ਰਿਹਾ, ਵੱਡਿਆਂ ਵੱਡਿਆਂ ਅਖਾੜਿਆਂ ਦੇ ਵਿੱਚ ਇਹਨੇ ਕੁਸ਼ਤੀ ਕੀਤੀ ਹੈ। ਮੇਰੇ ਦੋਵੇਂ ਪੋਤੇ ਆ, ਦੋਵੇਂ ਕ੍ਰਿਕਟ ਖੇਡਦੇ ਆ।
ਹੂੰ
ਸਪੋਰਟਸ ਸਾਡੇ ਘਰ 'ਚ ਹੈ, ਗਾਇਕੀ ਸਾਡੇ ਘਰ 'ਚ ਹੈ, ਰਾਜਨੀਤੀ ਸਾਡੇ ਘਰ 'ਚ ਹੈ। ਇਹੋ ਜਿਹਾ ਕੋਈ ਵਿਸ਼ਾ ਹੋਣਾ ਹੀ ਨਹੀਂ ਜਿਹੜਾ ਸਾਡੇ ਘਰ 'ਚ ਨਹੀਂ। ਪਰਮਾਤਮਾ ਨੇ ਹਰ ਇੱਕ ਚੀਜ਼ ਸਾਨੂੰ ਦਾਤਾਂ ਬਖਸ਼ੀਆਂ।
ਹਾਂਜੀ, ਤੁਸੀਂ ਦੇਖ ਰਹੇ ਹੋ Fikarmand media ਦਾ ਪ੍ਰੋਗਰਾਮ ਜਿੰਦਗੀ ਤੇ ਗੱਲਾਂ। ਸੋ ਜਿੰਦਗੀ ਤੇ ਗੱਲਾਂ ਪ੍ਰੋਗਰਾਮ ਦੇ ਵਿੱਚ ਅਸੀਂ ਕੋਈ ਪ੍ਰਸਿੱਧ ਸ਼ਖਸੀਅਤ ਨਾਲ ਤੁਹਾਡੀ ਜਿਹੜੀ ਮੁਲਾਕਾਤ ਕਰਾਉਂਦੇ ਰਹਿੰਦੇ ਹਾਂ। ਸੋ ਅੱਜ ਵੀ ਤੁਹਾਡੇ ਨਾਲ ਪ੍ਰਸਿੱਧ ਸ਼ਖਸੀਅਤ ਤੇ ਕਿਵੇਂ ਹਰ ਖੇਤਰ ਦੇ ਵਿੱਚ ਮੱਲਾਂ ਮਾਰਨ ਵਾਲੇ, ਜੋ ਕਿ ਬਹੁਤ ਹੀ ਸਤਿਕਾਰਯੋਗ ਸਾਡੇ ਬਾਈ ਕੁਲਦੀਪ ਭੱਟੀ ਪੱਤੋ। ਸੋ ਹਾਂਜੀ ਅਹ ਭੱਟੀ ਸਾਹਿਬ, ਸਭ ਤੋਂ ਪਹਿਲਾਂ ਤਾਂ Fikarmand media ਦੇ ਪ੍ਰੋਗਰਾਮ ਜਿੰਦਗੀ ਤੇ ਗੱਲਾਂ ਵਿੱਚ ਤੁਹਾਡਾ ਕੋਟਨ ਕੋਟ ਧੰਨਵਾਦ ਹੈ ਕਿ ਤੁਸੀਂ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਾਨੂੰ ਸਮਾਂ ਦਿੱਤਾ ਹੈ।
ਮੈਂ Fikarmand media, ਉਹਦਾ ਜਿਹੜਾ ਪ੍ਰੋਗਰਾਮ ਹੈ ਜ਼ਿੰਦਗੀ ਤੇ ਗੱਲਾਂ ਦੀ ਸਾਰੀ ਟੀਮ, ਸਾਰੇ ਚੈਨਲ, ਸਾਰੇ ਦੇਖਣ ਵਾਲੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ, ਤਹਿ ਦਿਲੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਕੁਲਦੀਪ ਭੱਟੀ ਪੱਤੋ।
ਹਾਂਜੀ ਭੱਟੀ ਸਾਹਿਬ, ਜਿਵੇਂ ਕਿ ਆਪਾਂ ਗੱਲ ਕਰੀਏ ਨਾ ਵੀ ਅਹ ਜਿਵੇਂ ਕਿ ਤੁਸੀਂ ਪੇਂਡੂ ਖੇਤਰ ਦੇ ਨਾਲ ਜੁੜੇ ਹਨਾ, ਆਪਣੇ ਪਿੰਡ ਦੀਆਂ ਬਚਪਨ ਦੀਆਂ ਜਿਹੜੀਆਂ ਗੱਲਾਂ, ਕਿਵੇਂ ਤੁਹਾਡਾ ਕਿਹੜਾ ਪਿੰਡ ਹੈ, ਕਿਵੇਂ ਤੁਹਾਡਾ ਬਚਪਨ ਗੁਜ਼ਰਿਆ, ਕਿਵੇਂ ਐਜੂਕੇਸ਼ਨ ਕੀਤੀ, ਕਿਵੇਂ ਐਜੂਕੇਸ਼ਨ ਪੜ੍ਹੇ ਲਿਖੇ?
ਜੇ ਮੇਰੇ ਬਚਪਨ ਦੀ ਗੱਲ ਕੀਤੀ ਜਾਵੇ, ਜਿਹੜਾ ਮੇਰਾ ਬਚਪਨ ਆ, ਮੇਰਾ ਬਚਪਨ ਬਹੁਤ ਦੁੱਖਾਂ ਭਰਿਆ ਤੇ ਪੀੜਾਂ ਦਾ ਬਹੁਤ ਵੱਡਾ ਪਰਾਗਾ ਮੇਰਾ ਬਚਪਨ ਹੈ। ਬਚਪਨ ਦੇ ਵਿੱਚ ਮੈਨੂੰ ਇਹ ਨਹੀਂ ਯਾਦ ਕਿ ਮੇਰੇ ਬਾਪ ਦੀ ਸ਼ਕਲ ਕਿਹੋ ਜਿਹੀ ਸੀ। ਮੈਂ ਐਡਾ ਛੋਟਾ ਸੀ ਜਦੋਂ ਮੇਰਾ ਬਾਪ ਇਸ ਦੁਨੀਆ ਤੋਂ ਚਲਿਆ ਗਿਆ। ਮੇਰੀ ਮਾਂ ਨੇ ਲੋਕਾਂ ਦੇ ਘਰੇ ਭਾਂਡੇ ਮਾਂਜੇ, ਲੋਕਾਂ ਦਾ ਗੋਹਾ ਕੂੜਾ ਕਰਕੇ ਸਾਨੂੰ ਪਾਲਿਆ ਪਲੋਸਿਆ, ਮੈਨੂੰ ਵੱਡਾ ਕੀਤਾ। ਜਿੰਨੇ ਜੋਗੀ ਸੀ ਉਹਨੇ ਮੈਨੂੰ ਪੜ੍ਹਾਈ ਦੇ ਖੇਤਰ 'ਚ ਵੀ ਪਾਇਆ। ਮੈਂ ਉਹ ਦਿਨ ਮੇਰੇ ਯਾਦ ਹੈ ਕਿ ਜਦੋਂ ਮੈਂ ਸਕੂਲ ਜਾਂਦਾ ਹੁੰਦਾ ਸੀ, ਮੇਰੇ ਪੈਰਾਂ ਦੇ ਵਿੱਚ ਕੈਂਚੀ ਵਾਲੀਆਂ ਚੱਪਲਾਂ ਹੁੰਦੀਆਂ ਸੀ, ਟਾਕੀਆਂ ਵਾਲਾ ਪਜਾਮਾ ਹੁੰਦਾ ਸੀ, ਫਟਿਆ ਮੇਰਾ ਝੱਗਾ ਹੁੰਦਾ ਸੀ ਤੇ ਮੇਰੇ ਕੋਲ ਬੋਰੀ ਵਾਲਾ ਝੋਲਾ ਹੁੰਦਾ ਸੀ ਜਦੋਂ ਮੈਂ ਸਕੂਲ ਵਿੱਚ ਪੜ੍ਹਨ ਜਾਂਦਾ ਸੀ। ਪਰ ਮੈਂ ਹਿੰਮਤ ਨਹੀਂ ਹਾਰੀ। ਪੜ੍ਹਾਈ ਦੇ ਨਾਲ ਨਾਲ ਘਰ 'ਚ ਅੱਤ ਦੀ ਗਰੀਬੀ ਸੀ। ਮੈਨੂੰ ਯਾਦ ਆ ਕਿ ਮੈਂ ਜਦੋਂ ਅੱਠਵੀਂ ਦੇ ਪੇਪਰ ਦਿੱਤੇ ਆ, ਅੱਠਵੀਂ ਦੇ ਪੇਪਰ ਦੇ ਕੇ ਤਿੰਨ ਮਹੀਨੇ ਦੀਆਂ ਛੁੱਟੀਆਂ ਹੁੰਦੀਆਂ ਤੇ ਮੈਂ ਤਿੰਨ ਮਹੀਨੇ ਜੱਟਾਂ ਦੇ ਦਾਣਿਆਂ ਤੇ ਰਲਿਆ ਸੀ। ਮੈਂ ਤਿੰਨ ਮਹੀਨੇ ਕੰਮ ਕੀਤਾ ਖੇਤਾਂ 'ਚ। ਉਸ ਤੋਂ ਬਾਅਦ ਜਦੋਂ ਮੈਂ ਦਸਵੀਂ ਪਾਸ ਕਰ ਲਈ, ਮੇਰੀ ਵੱਡੀ ਭੈਣ ਦਾ ਵਿਆਹ ਸੀ। ਸਾਡੇ ਪਰਿਵਾਰ ਵਿੱਚ ਅੱਤ ਦੀ ਗਰੀਬੀ ਸੀ। ਮੈਂ ਜੱਟਾਂ ਦੇ ਤਿੰਨ ਹਜ਼ਾਰ ਰੁਪਏ ਤੇ ਇੱਕ ਸਾਲ ਵਾਸਤੇ ਸੀਰੀ ਰਲਿਆ ਸੀ।
ਅੱਛਾ, ਜੇ ਆਪਾਂ ਪੜ੍ਹਾਈ ਤੇ ਐਜੂਕੇਸ਼ਨ ਦੀ ਗੱਲ ਕਰੀਏ ਸਰ ਜੀ, ਅਹ ਕਿੰਨੀ ਕੁ ਪੜ੍ਹਾਈ ਕੀਤੀ, ਕਿੱਥੋਂ ਕੀਤੀ?
ਮੈਂ ਜਿਹੜਾ ਮੇਰਾ ਜਨਮ ਹੈ ਉਹ ਹਰਿਆਣੇ ਦੇ ਵਿੱਚ ਹੋਇਆ ਸੀ, ਪਿੰਡ ਬਰਸੀਨ। ਮੇਰੇ ਮਾਂ-ਬਾਪ ਗਰੀਬੀ ਕਾਰਨ ਉੱਥੇ ਚਲੇ ਗਏ ਸੀ। ਅਸੀਂ ਪੰਜ ਭਰਾ, ਤਿੰਨ ਭੈਣਾਂ, ਸਾਰਿਆਂ ਦਾ ਜਨਮ ਹਰਿਆਣੇ ਦਾ। ਉੱਥੇ ਮੈਂ ਪੰਜਵੀਂ ਤੱਕ ਹਿੰਦੀ ਮੀਡੀਅਮ ਦੇ ਵਿੱਚ ਪੜ੍ਹਿਆ। ਮੈਨੂੰ ਯਾਦ ਆ ਕਿ ਉੱਥੇ ਵੀ ਸਾਡੇ ਤੇ ਅੱਤ ਦੀ ਗਰੀਬੀ ਸੀ। ਆ ਮੇਰੇ ਸੱਜੇ ਹੱਥ ਦੀ ਪਹਿਲੀ ਉਂਗਲ ਕੱਟੀ ਹੋਈ ਹੈ। ਉੱਥੇ ਇੱਕ ਸਿਰਫ ਪੋਟਾ ਕੱਟਿਆ ਗਿਆ ਸੀ। ਅੱਤ ਦੀ ਗਰੀਬੀ ਨੇ ਮੇਰੇ ਹੱਥ ਦੀ ਸਾਰੀ ਉਂਗਲ ਜੜ੍ਹਾਂ ਤੋਂ ਕਟਵਾਤੀ ਸੀ, ਕਿਉਂਕਿ ਇਨਫੈਕਸ਼ਨ ਹੋ ਗਈ ਸੀ, ਟ੍ਰੀਟਮੈਂਟ ਕਰਵਾ ਨਹੀਂ ਸੀ ਸਕਦੇ ਤੇ ਰਾਤ ਨੂੰ ਡਾਕਟਰ ਨੇ ਆਪਰੇਸ਼ਨ ਕਰਕੇ ਅੱਤ ਦੀ ਗਰੀਬੀ ਹੋਣ ਕਰਕੇ ਮੇਰੇ ਹੱਥ ਦੀ ਉਂਗਲ ਜੜ੍ਹਾਂ ਚੋਂ ਕੱਟੀ ਗਈ ਸੀ ਤੇ ਅੱਜ ਮੈਂ ਹੈਂਡੀਕੈਪਟ ਹਾਂ। ਸੋ ਬਹੁਤ ਗਰੀਬੀ ਦੇ ਵਿੱਚੋਂ ਲੰਘੇ ਆ। ਮੈਂ ਹਰਿਆਣੇ 'ਚ ਪੰਜ ਪੜ੍ਹਿਆ ਹਿੰਦੀ ਭਾਸ਼ਾ ਦੇ ਵਿੱਚ। ਉਸ ਤੋਂ ਬਾਅਦ ਆ ਕੇ ਮੈਂ ਛੇਵੀਂ ਕਲਾਸ ਦੇ ਵਿੱਚ ਸੀਨੀਅਰ ਸੈਕੰਡਰੀ ਸਕੂਲ ਪੱਤੋ ਹੀਰਾ ਸਿੰਘ ਦੇ ਵਿੱਚ ਦਾਖਲਾ ਲਿਆ। ਉੱਥੇ ਮੈਂ ਪਲੱਸ ਦਸਵੀਂ ਕੀਤੀ। ਦਸਵੀਂ ਪਾਸ ਕਰਕੇ ਸਾਡੇ ਤੇ ਬਹੁਤ ਜ਼ਿਆਦਾ ਗਰੀਬੀ ਸੀ, ਅੰਤਾਂ ਦੀ ਗਰੀਬੀ ਸੀ, ਰੋਟੀ ਵੀ ਚੱਜ ਨਾਲ ਨਸੀਬ ਨਹੀਂ ਸੀ ਹੁੰਦੀ। ਚਾਰ ਵਜੇ ਤੱਕ ਸਕੂਲੋਂ ਪੜ੍ਹਨਾ, ਚਾਰ ਵਜੇ ਆ ਕੇ ਖੇਤਾਂ ਦੇ ਵਿੱਚੋਂ ਬਾਲਣ, ਗੋਹਾ ਕੂੜਾ ਚੁੱਕ ਕੇ ਲਿਆ ਕੇ ਸਾਡਾ ਚੁੱਲ੍ਹਾ ਤਪਦਾ ਹੁੰਦਾ ਸੀ। ਇੰਨੀ ਮੈਂ ਗਰੀਬੀ ਦੇ ਵਿੱਚੋਂ ਲੰਘਿਆ ਹੋਇਆ।
ਅੱਛਾ ਸਰ, ਦਸਵੀਂ ਤੋਂ ਬਾਅਦ ਫਿਰ ਸੀਨੀਅਰ ਸੈਕੰਡਰੀ ਸਕੂਲ ਤੋਂ ਬਾਅਦ ਜਿਵੇਂ ਤੁਸੀਂ ਅਹ, ਅਹ, ਦਫ਼ਤਰ ਐਸਡੀਐਮ ਦੇ ਨੌਕਰੀ ਕਰਦੇ ਹੋ, ਉਹ ਨੌਕਰੀ ਦਾ ਸਬੱਬ ਆ ਜਿਹੜਾ ਕਿਵੇਂ ਬਣਿਆ?
ਦਸਵੀਂ ਕਰਨ ਤੋਂ ਬਾਅਦ ਮੈਨੂੰ ਸਭ ਤੋਂ ਪਹਿਲਾਂ ਡਾਇਰੈਕਟੋਰੇਟ ਸਥਾਨਕ ਸਰਕਾਰ ਪੰਜਾਬ ਚੰਡੀਗੜ੍ਹ ਵੋਟਾਂ ਬਣਾਉਣ ਦੇ ਵਿੱਚ ਕੱਚਿਆਂ ਦੇ ਵਿੱਚ ਰੱਖਿਆ ਗਿਆ ਸੀ ਛੇ ਮਹੀਨਿਆਂ ਵਾਸਤੇ।
ਸੰਨ ਕਿੰਨਾ ਸਰ?
ਸਾਨੂੰ ਹੈਗੀ ਹੈ ਗੱਲ ਅਹ ਅੱਸੀ ਇਕਿਆਸੀ ਦੀ ਗੱਲ ਹੋਏਗੀ। ਦਸਵੀਂ ਕਰਨ ਤੋਂ ਬਾਅਦ ਹੀ ਮੇਰੀ ਸਿਲੈਕਸ਼ਨ ਹੋ ਗਈ ਸੀ। ਉਹ ਮੈਂ ਛੇ ਮਹੀਨੇ ਕੰਮ ਕੀਤਾ, ਜਦੋਂ ਨੂੰ ਪਿੰਡ ਦੇ ਵਿੱਚ ਪਤਾ ਲੱਗਿਆ ਵੀ ਇਹਨੂੰ ਨੌਕਰੀ ਮਿਲ ਗਈ, ਨੌਕਰੀ ਮਿਲ ਗਈ, ਉਦੋਂ ਨੂੰ ਸਾਨੂੰ ਕੱਢਤਾ ਉਹਨਾਂ ਨੇ। ਡਿਪਾਰਟਮੈਂਟ ਦੇ ਛੇ ਮਹੀਨੇ ਵਾਸਤੇ ਹੀ ਰੱਖਿਆ ਸੀ। ਮੈਂ ਸਟਰਗਲ ਕਰਦਾ ਰਿਹਾ। ਜ਼ਿੰਦਗੀ 'ਚ ਮੈਨੂੰ ਗਾਉਣ ਦਾ ਸ਼ੌਕ ਸੀ। ਮੈਂ ਗਾਉਣ ਵਾਲੀਆਂ ਪਾਰਟੀਆਂ ਨਾਲ ਜਾਣਾ ਸ਼ੁਰੂ ਕਰਤਾ, ਡਰਾਮੇ ਵਾਲਿਆਂ ਨਾਲ ਜਾਣਾ ਸ਼ੁਰੂ ਕਰਤਾ ਔਰ ਮੈਂ ਉਹ ਕੰਮ ਦੇ ਵਿੱਚ ਚੱਲਦਾ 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 ਹੌਲੀ ਹੌਲੀ ਮੇਰੇ ਲੋਕਾਂ ਦੇ ਨਾਲ ਲਿੰਕ ਬਣਦੇ ਗਏ। ਜਦੋਂ ਮੇਰੇ ਲੋਕਾਂ ਨਾਲ ਲਿੰਕ ਬਣਦੇ ਗਏ, ਮੈਨੂੰ ਯਾਦ ਹੈ ਸਰਦਾਰ ਹਜੂਰਾ ਸਿੰਘ ਨਾਹਰ ਅੱਜ ਵੀ ਜਿਉਂਦੇ ਨੇ, ਜਿਹੜੇ ਜ਼ਿਲ੍ਹਾ ਭਲਾਈ ਅਫਸਰ ਫਰੀਦਕੋਟ ਲੱਗੇ ਸੀ। ਉਹਨਾਂ ਨੇ ਪਹਿਲੀ ਵਾਰ ਮੇਰਾ ਇੱਕ ਇੰਪਲਾਇਮੈਂਟ ਐਕਸਚੇਂਜ ਦੇ ਵਿੱਚੋਂ ਨੌਕਰੀ ਵਾਸਤੇ ਕਾਰਡ ਕੱਢਿਆ ਸੀ, ਪੀਐਨ ਦੀ ਪੋਸਟ ਸੀ, ਤੇ ਮੈਨੂੰ ਉਹਨਾਂ ਨੇ, ਹਜੂਰਾ ਸਿੰਘ ਨਾਹਰ ਨੇ ਬਤੌਰ ਪੀਐਨ ਡੀਸੀ ਦਫ਼ਤਰ ਫਰੀਦਕੋਟ ਸਿਲੈਕਟ ਕਰਾਇਆ ਸੀ। ਮੈਂ ਚਪੜਾਸੀ ਭਰਤੀ ਹੋਇਆ ਸੀ ਕਚਹਿਰੀ ਦੇ ਵਿੱਚ।
ਅੱਛਾ, ਜਿਹੜਾ ਸਰ ਤੁਸੀਂ ਸ- ਗਾਇਕੀ ਦੀ ਗੱਲ ਕੀਤੀ, ਗਾਇਕੀ ਖੇਤਰ ਦੀ, ਹਰ ਇੱਕ ਸ਼ਖਸੀਅਤ ਦੇ ਪਿੱਛੇ ਕਿਸੇ ਨਾ ਕਿਸੇ ਦਾ ਜ਼ਰੂਰ ਹੱਥ ਹੁੰਦਾ। ਜਿਹੜੀ ਤੁਹਾਡੀ ਕਾਮਯਾਬੀ ਹੈ, ਜਾਂ ਗਾਇਕੀ ਦੇ ਖੇਤਰ ਚ ਲਾ ਲਓ ਜਾਂ ਫਿਰ ਪੜ੍ਹਾਈ ਜਾਂ ਨੌਕਰੀ ਦੀ ਵੀ ਤੁਸੀਂ ਸਿਫਾਰਸ਼ ਨਾਲ ਜਾਂ ਕਿਸੇ ਨੇ ਕੋਈ ਮਦਦ ਕੀਤੀ, ਕਿਸ ਤਰ੍ਹਾਂ, ਕ- ਕੌਣ ਹੈ ਤੁਹਾਡੀ ਜ਼ਿੰਦਗੀ ਦੇ ਵਿੱਚ ਇਹੋ ਜਿਹਾ?
ਨੌਕਰੀ ਵਾਸਤੇ ਕੋਈ ਸਿਫਾਰਿਸ਼ ਨਹੀਂ, ਕੋਈ ਕੁਛ ਨਹੀਂ। ਮੇਰੇ ਵਾਸਤੇ ਉਹ ਮੇਰਾ ਵਾਹਿਗੁਰੂ ਸੀ ਕਿ ਮੈਨੂੰ ਨੌਕਰੀ ਮਿਲ ਗਈ ਤੇ ਮੇਰੀ ਕਿਸੇ ਨੇ ਕੋਈ ਸਿਫਾਰਿਸ਼ ਨਹੀਂ ਕੀਤੀ, ਕੁਛ ਨਹੀਂ। ਤੇ ਉਸ ਤੋਂ ਬਾਅਦ ਗਾਇਕੀ ਦੇ ਵਿੱਚ ਮੈਂ ਜ਼ਰੂਰ ਮਤਲਬ ਮਾੜਾ ਮੋਟਾ ਸਿੱਖਦਾ ਰਿਹਾ। ਮੈਂ ਜਨਾਬ ਬਰਕਤ ਸਿੱਧੂ ਸਾਹਿਬ ਕੋਲੇ ਜਾਣਾ ਜਾਂ ਹੋਰ ਬੰਦਿਆਂ ਕੋਲੇ ਜਾ ਕੇ ਮੈਂ ਮਿਊਜ਼ਿਕ ਵਗੈਰਾ ਸਿੱਖਣਾ। ਤੇ ਨਾਲ ਨਾਲ ਜਦੋਂ ਮੇਰੀ ਸ਼ਾਦੀ ਹੋਈ, ਮੇਰੀ ਵਾਈਫ ਦਾ ਮੈਨੂੰ ਬੜਾ ਸਹਿਯੋਗ ਸੀ। ਉਹਨੇ ਕਦੇ ਮੱਥੇ ਵੱਟ ਨਹੀਂ ਸੀ ਪਾਇਆ, ਕਦੇ ਉਹਨੇ ਇਹ ਨਹੀਂ ਸੋਚਿਆ ਵੀ ਤੂੰ ਕੰਮ ਨਹੀਂ ਕਰਦਾ ਜਾਂ ਜਿਹੜੇ ਚਾਰ ਪੈਸੇ ਤੂੰ ਗਾਣਿਆਂ ਤੇ ਕੈਸਟਾਂ ਤੇ ਇੱਧਰ ਉੱਧਰ ਲਾ ਦਿੰਦਾ। ਘਰ ਦੀ ਗਰੀਬੀ ਉਸੇ ਤਰ੍ਹਾਂ ਚੱਲਦੇ ਚੱਲਦੇ ਮੇਰੀ ਵਾਈਫ ਦਾ ਬਹੁਤ ਵੱਡਾ ਯੋਗਦਾਨ ਸੀ ਮੇਰੀ ਪੜ੍ਹਾਈ 'ਚ, ਮੇਰੀ ਨੌਕਰੀ 'ਚ, ਮੇਰੀ ਗਾਇਕੀ 'ਚ, ਮੇਰੇ ਬੱਚਿਆਂ ਦੇ ਜੀਵਨ 'ਚ ਮੇਰੀ ਵਾਈਫ ਦਾ ਵੀ ਬਹੁਤ ਵੱਡਾ ਯੋਗਦਾਨ ਸੀ।
ਅੱਛਾ ਸਰ, ਜੇ ਗਾਇਕੀ ਦੀ ਗੱਲ ਕਰੀਏ, ਪਹਿਲੀ ਵਾਰੀ ਮਾਰਕੀਟ ਦੇ ਵਿੱਚ ਜੇ ਰਿਕਾਰਡਿੰਗ ਕਹੀਏ ਤਾਂ ਉਹ ਕਿਹੜਾ ਗੀਤ ਤੁਸੀਂ ਮਾਰਕੀਟ ਦੇ ਵਿੱਚ ਕਿਹੜੇ ਸਬੱਬ ਨਾਲ ਕਿਵੇਂ ਆਇਆ ਉਹ?
ਸਭ ਤੋਂ ਪਹਿਲਾਂ ਮਾਰਕੀਟ ਦੇ ਵਿੱਚ ਇੱਕ ਨਾ ਆਨੰਦ ਕੰਪਨੀ, ਬਠਿੰਡੇ ਦੀ ਕੰਪਨੀ ਹੈ, ਉਹਦੇ ਵਿੱਚ ਨਿਹਾਲ ਸਿੰਘ ਵਾਲੇ ਤੋਂ ਮੇਰਾ ਦੋਸਤ ਸੀ ਸਤਪਾਲ ਭੋਲਾ, ਉਹਨੇ ਮੇਰੀ ਬਹੁਤ ਮਦਦ ਕੀਤੀ। ਉਹਦੇ ਵਿੱਚ ਇੱਕ ਮੇਰੀ ਕੈਸਟ ਆਈ ਸੀ, ਉਹ ਕੈਸਟ ਦਾ ਨਾਂ ਸੀ ਉਹ ਮੇਰਾ ਕੀ ਲੱਗਦਾ। ਉਹ ਮੇਰਾ ਕੀ ਲੱਗਦਾ ਬੜਾ ਸੋਹਣਾ ਮਤਲਬ ਗਾਣਾ ਸੀ। ਉਹਦੇ ਵਿੱਚ ਬਿੱਕਰ ਮਹਾਰਾਜ ਦੇ ਗਾਣੇ ਵੀ ਸੀ, ਸਤਪਾਲ ਭੋਲੇ ਦੇ ਗਾਣੇ ਸੀ ਹੋਰ। ਉਹ ਮੇਰੀ ਸਭ ਤੋਂ ਪਹਿਲੀ ਕੈਸਟ ਉਹ ਸੀ। ਉਸ ਕੈਸਟ ਦਾ ਵਧੀਆ ਹੁੰਗਾਰਾ ਰਿਹਾ, ਜਾਣੀ ਸੁਪਰ ਡੁਪਰ ਹਿੱਟ ਨਹੀਂ ਕਹਿ ਸਕਦਾ, ਆਮ ਨਾਰਮਲ ਦੇ ਦਰਮਿਆਨਾ ਦਾ ਮੈਨੂੰ ਹੁੰਗਾਰਾ ਉਸ ਕੈਸਟ ਦਾ ਵੀ ਮਿਲਿਆ ਸੀ।
ਤੇ ਅੱਜ ਕੱਲ੍ਹ ਜਿਹੜੇ ਤੁਹਾਡੇ ਮਾਰਕੀਟ ਦੇ ਵਿੱਚ ਗੀਤ ਚੱਲ ਰਹੇ ਆ, ਜੇ ਗਾਇਕੀ ਦੀ ਗੱਲ ਕਰੀਏ, ਗਾਉਣ ਦੇ ਨਾਲ ਨਾਲ ਤੁਸੀਂ ਇੱਕ ਗੀਤਕਾਰ ਲੇਖਕ ਵੀ ਬਹੁਤ ਵਧੀਆ ਹੋ, ਆਵਾਜ਼ ਵੀ ਵਧੀਆ ਤੁਹਾਡੀ। ਇਹ ਅੱਜ ਕੱਲ੍ਹ ਜਿਹੜੇ ਤੁਸੀਂ ਮਾਰਕੀਟ ਦੇ ਵਿੱਚ ਤੁਹਾਡੇ ਪ੍ਰਚਲਿਤ ਗੀਤ ਨੇ, ਪ੍ਰਸਿੱਧ ਗੀਤ ਨੇ, ਉਹਨਾਂ ਗੀਤਾਂ ਦੇ ਵਿੱਚੋਂ ਜੇ ਇੱਕ ਦੋ ਬੋਲ ਹੋ ਜਾਣ, ਨਾਲੇ ਵੈਸੇ ਸਥਾਈ ਅੰਤਰੇ ਦੱਸੇ ਜਾਣ ਤਾਂ।
ਸੋ ਗੱਲ ਇਹ ਹੈ ਵੀ ਮੈਂ ਤੁਹਾਨੂੰ ਇਹ ਗੱਲ ਦੱਸ ਦੇਣੀ ਚਾਹੁੰਦਾ ਕਿ ਮੈਂ ਕਦੇ ਕੋਈ ਇਤਿਹਾਸ ਨਹੀਂ ਪੜ੍ਹਿਆ,
ਜੀ।
ਕਦੇ ਮੈਂ ਕੋਈ ਕਿਤਾਬ ਨਹੀਂ ਪੜ੍ਹੀ, ਪਰ ਉਸ ਪ੍ਰਮਾਤਮਾ ਦਾ ਇੰਨਾ ਕੁ ਸ਼ੁਕਰਾਨਾ ਹੈ ਕਿ ਜਦੋਂ ਮੇਰੇ ਦਿਮਾਗ ਦੇ ਵਿੱਚ ਕੋਈ ਆਈਡੀਆ ਆ ਜੇ ਵੀ ਗਾਣਾ ਲਿਖਣਾ, ਮੈਂ ਪੈਨ ਚੱਕ ਕੇ ਗਾਣਾ ਲਿਖ ਜਾਂ, ਮੈਨੂੰ ਨਹੀਂ ਪਤਾ ਉਹ ਗਾਣਾ ਕਿੱਦਾਂ ਪੂਰਾ ਹੁੰਦਾ, ਟੈਂਸ ਵਾਈਜ਼ ਗਾਣਾ ਪੂਰਾ ਹੁੰਦਾ।
ਜੀ।
ਫਿਰ ਮੈਂ ਜਦੋਂ ਗਾਣਾ ਲਿਖਦਾ ਉਹ 'ਚ ਬੜਾ ਧਿਆਨ ਰੱਖਦਾ ਕਿ ਜਿਹੜੇ ਟੈਂਸ ਦੇ ਵਿੱਚ ਮੈਂ ਗਾਣਾ ਲਿਖਦਾ ਉਸੇ ਟੈਂਸ 'ਚ ਹੀ ਹੁੰਦਾ। ਇਹ ਨਹੀਂ ਵੀ ਗਾਣਾ ਕਿਸੇ ਮੈਂ ਕੱਚ ਦੇ ਗਲਾਸ ਤੇ ਗਾਣਾ ਗਿਆ ਮੈਂ ਤੇ ਵਿੱਚ ਸਟੀਲ ਦੀ ਕੌਲੀ ਤੁਰੀ ਫਿਰੇ ਨਾ, ਗਾਣਾ ਕੱਚ ਦੇ ਗਲਾਸ ਤੇ ਹੀ ਹੋਊਗਾ। ਇਸ ਕਰਕੇ ਵੀ ਮੇਰਾ ਜਿਹੜਾ ਲਿਖਣ ਦਾ ਹੁਣ ਇੰਨਾ ਕੁ ਪ੍ਰੈਕਟੀਕਲ ਹੋ ਚੁੱਕਿਆ, ਦੋ ਹਜ਼ਾਰ ਨੌ ਦੇ ਵਿੱਚ ਮੈਂ ਤੇ ਮੇਰੇ ਉਸਤਾਦ ਜਨਾਬ ਬਰਕਤ ਸਿੱਧੂ ਸਾਹਿਬ ਅਸੀਂ ਇੰਗਲੈਂਡ ਚਲੇ ਗਏ। ਇੰਗਲੈਂਡ ਦੀ ਧਰਤੀ ਤੇ ਜਦੋਂ ਅਸੀਂ ਗਏ, ਉੱਥੇ ਰੁਕੇ, ਉੱਥੇ ਮੱਲੀ ਫੈਮਿਲੀ ਹੈ, ਸਰਦਾਰ ਕੁਲਵੰਤ ਸਿੰਘ ਮੱਲੀ, ਕੁਲਦੀਪ ਮੱਲੀ, ਸਰਦਾਰ ਗੁਰਮੇਲ ਸਿੰਘ ਮੱਲੀ, ਇੰਗਲੈਂਡ ਦੇ ਰਾਜੇ ਮਹਾਰਾਜੇ ਬੰਦੇ ਨੇ। ਉਹ ਸਾਨੂੰ ਮੋਗੇ ਤੋਂ ਇੰਗਲੈਂਡ ਲੈ ਕੇ ਗਏ, ਬਾਈ ਦਿਨ ਬਾਅਦ ਸਾਨੂੰ ਛੱਡਣ ਆਏ ਸਾਰੇ ਭਰਾ। ਤੇ ਦੋਸਤੋ ਉਹਨਾਂ ਨੇ ਇੰਨੀ ਸਾਡੀ ਸੇਵਾ ਕੀਤੀ, ਇੰਨਾ ਸਾਨੂੰ ਘੁਮਾਇਆ ਫਿਰਾਇਆ। ਇੰਗਲੈਂਡ ਦੀ ਧਰਤੀ ਤੇ ਜਿਹੜਾ ਮੇਰਾ ਸੁਪਰ ਡੁਪਰ ਹਿੱਟ ਗਾਣਾ ਹੋਇਆ, ਉਹ ਮੈਂ ਇੰਗਲੈਂਡ ਦੀ ਧਰਤੀ ਤੇ ਲਿਖਿਆ ਸੀ। ਮੇਰੇ ਦਿਮਾਗ 'ਚ ਇੱਕ ਬੜੇ ਚਿਰ ਦਾ ਆਈਡੀਆ ਰੜਕਦਾ ਸੀ ਵੀ ਕਿਸੇ ਸਿੰਗਰ ਨੇ ਗਾਣਾ ਗਾਇਆ ਸੀ ਕਿਸੇ ਕੁੜੀ ਨੂੰ ਸੰਬੋਧਨ ਕਰਕੇ, ਚੜ੍ਹਿਆ ਚੁਬਾਰੇ ਤੈਨੂੰ ਪੈਂਤੀ ਸਿਖਾਵਾਂ। ਮੇਰੇ ਮਨ ਚੋਂ ਰੜਕਦਾ ਸੀ ਵੀ ਇੱਕ ਪੰਜਾਬੀ ਮਾਂ ਬੋਲੀ ਨੂੰ ਕੁੜੀ ਦਾ ਰੂਪ ਕਰਕੇ ਇੱਕ ਪੁਰਾਣਾ ਗਵੱਈਆ ਇਹ ਕਹਿ ਰਿਹਾ, ਚੜ੍ਹਿਆ ਚੁਬਾਰੇ ਤੈਨੂੰ ਪੈਂਤੀ ਸਿਖਾਵਾਂ। ਮੈਂ ਉਹਦਾ ਜਵਾਬ ਦੇਣ ਵਾਸਤੇ ਗਾਣਾ ਲਿਖਿਆ ਸੀ, ਨਹੀਂ ਉਹ ਮਾਣ ਹੋ ਪੰਜਾਬ ਦਾ, ਮਾਣ ਹੋ ਪੰਜਾਬ ਦਾ ਤੇ ਮਾਣ ਹੀ ਕਹਾਇਓ, ਉਹ ਪੁੱਤਰੋ ਪੰਜਾਬੀਓ ਪੰਜਾਬੀ ਨਾ ਭੁਲਾਇਓ, ਪੁੱਤਰੋ ਪੰਜਾਬੀਓ ਪੰਜਾਬੀ ਨਾ ਭੁਲਾਇਓ। ਪੰਜਾਬੀ ਦੀ ਪਹਿਲੀ ਲਾਈਨ ਊੜਾ ਆੜਾ ਈੜੀ ਸੱਸਾ ਹਾਹਾ। ਇਹਦਾ ਮਤਲਬ ਇਹ ਨਹੀਂ ਵੀ ਊੜਾ ਊਠ ਤੇ ਆੜਾ ਨਾਰ, ਇਹਦਾ ਮਤਲਬ ਊੜਾ ਓਟ ਗੁਰੂਆਂ ਦੀ, ਆੜਾ ਅਰਦਾਸ ਨਾਲ, ਈੜੀ ਏਕ ਓੰਕਾਰ, ਸੱਸਾ ਸਤਿ ਸ੍ਰੀ ਅਕਾਲ, ਹਾਹਾ ਹੱਥ ਬੰਨ੍ਹ ਫਤਿਹ ਤੁਸੀਂ ਸਭ ਨੂੰ ਬੁਲਾਇਓ, ਉਹ ਪੁੱਤਰੋ ਪੰਜਾਬੀਓ ਪੰਜਾਬੀ ਨਾ ਭੁਲਾਇਓ, ਪੁੱਤਰੋ ਪੰਜਾਬੀਓ ਪੰਜਾਬੀ ਨਾ ਭੁਲਾਇਓ। ਇਹ ਗਾਣਾ ਮੈਂ ਸਾਰਾ ਪੰਜਾਬੀ ਮਾਂ ਬੋਲੀ ਨਾਲ, ਗੁਰੂ ਗ੍ਰੰਥ ਸਾਹਿਬ ਨਾਲ ਕੱਲਾ ਕੱਲਾ ਗਾਣਾ ਜੋੜ ਕੇ ਇਹ ਮੈਂ ਗਾਣਾ ਲਿਖਿਆ ਸੀ। ਇਸ ਗਾਣੇ ਨੇ ਮੈਨੂੰ ਬਹੁਤ ਮਾਣ, ਸਤਿਕਾਰ, ਪਿਆਰ ਦਿੱਤਾ, ਮੇਰਾ ਨਾਮ ਬਣਾਇਆ। ਜਦੋਂ ਮੈਂ ਕਿਤੇ ਜਾਂਦਾ, ਅਗਲਾ ਆਉਂਦਾ, ਯਾਰ ਉਹ ਕੁਲਦੀਪ ਭੱਟੀ ਹੈ ਜਿਹਨੇ ਗਾਣਾ ਗਾਇਆ ਸੀ ਪੁੱਤਰੋ ਪੰਜਾਬੀਓ ਪੰਜਾਬੀ ਨਾ ਭੁਲਾਇਓ।
ਅੱਛਾ ਸਰ, ਤੁਸੀਂ ਪੀਐਨ ਭਰਤੀ ਹੋਏ ਹੈ ਨਾ?
ਜੀ।
ਉਸ ਤੋਂ ਬਾਅਦ ਤੁਸੀਂ ਐਸਡੀਐਮ ਦੇ ਰੀਡਰ ਜਾਂ ਵਨ ਵੀ ਰਹੇ ਹੋ ਨਾ?
ਜੀ।
ਵੀ ਉਹ ਜਿਹੜੀ ਤਰੱਕੀ ਹੈ, ਸਟਰਗਲ ਹੈ ਜਿਹੜੀ, ਇਹ ਕਿੰਨੇ ਕੁ ਔਕੜਾਂ, ਮੁਸੀਬਤਾਂ, ਸਮੱਸਿਆ ਆਈਆਂ ਉੱਥੋਂ ਅ, ਕੁਰਸੀ ਤਾਈਂ ਪਹੁੰਚਣ ਲਈ, ਉਸ ਤੋਂ ਬਾਅਦ ਕਿੰਨੇ ਕਿਹੜਾ ਸਬੱਬ ਬਣਿਆ ਉਹ?
ਮੈਂ ਵੀ ਜਦੋਂ ਪੀਐਨ ਭਰਤੀ ਹੋਇਆ, ਮੈਂ ਮੈਟ੍ਰਿਕ ਪਾਸ ਸੀ।
ਜੀ।
ਮੈਨੂੰ ਸ਼ੌਕ ਸੀ, ਪੜ੍ਹਦਾ ਸੀ ਮੈਂ, ਤੇ ਮੈਂ ਡਿਪਾਰਟਮੈਂਟ ਦੇ ਵਿੱਚ ਐਪਲੀਕੇਸ਼ਨ ਦੇਤੀ ਵੀ ਮੈਂ ਪਲੱਸ ਟੂ ਕਰਨੀ, ਮੈਨੂੰ ਇਜਾਜ਼ਤ ਦਿੱਤੀ ਜਾਵੇ। ਮੈਨੂੰ ਸਾਡਾ ਡੀਸੀ ਦਫ਼ਤਰ ਬਹੁਤ ਪਿਆਰ ਕਰਦਾ ਸੀ। ਜਿੰਨੇ ਸਾਡੇ ਡੀਸੀ ਸਾਹਿਬਾਨ ਆਏ ਨੇ, ਜਿੰਨੇ ਸਾਡੇ ਐਸਡੀਐਮ ਸਾਹਿਬ ਆਏ ਨੇ, ਜਿੰਨੇ ਸਾਡੇ ਤਹਿਸੀਲਦਾਰ ਸਾਹਿਬ ਆਏ ਨੇ, ਮੇਰੀ ਲਾਈਫ ਦੇ ਵਿੱਚ ਔਨ ਡਿਊਟੀ ਤੱਕ, ਅਠਵੰਜਾ ਸਾਲ ਦੀ ਉਮਰ ਤੱਕ, ਉਹਨਾਂ ਨਾਲ ਮੇਰਾ ਅੱਜ ਵੀ ਵਾਹ ਵਾਸਤਾ, ਮੈਨੂੰ ਸਾਰੇ ਪਿਆਰ ਕਰਦੇ ਆ। ਮੈਨੂੰ ਕੋਈ ਔਕੜ ਨਹੀਂ ਆਈ। ਮੈਂ ਪਲੱਸ ਟੂ ਕਰ ਲਈ ਪੱਤੋ ਹੀਰਾ ਸਿੰਘ ਤੋਂ। ਪਲੱਸ ਟੂ ਕਰਕੇ ਡਿਪਾਰਟਮੈਂਟ ਦੇ ਵਿੱਚ ਮੈਂ ਐਗਜ਼ਾਮ ਦਿੱਤਾ ਵੀ ਮੈਨੂੰ ਕਲਰਕ ਬਣਾਓ, ਮੈਂ ਕਲਰਕ ਬਣਨਾ ਚਾਹੁੰਦਾ। ਮੈਂ ਟੈਸਟ ਪਾਸ ਕਰ ਗਿਆ, ਮੈਂ ਕਲਰਕ ਬਣ ਗਿਆ। ਕਲਰਕ ਬਣਨ ਤੋਂ ਬਾਅਦ ਡਿਪਾਰਟਮੈਂਟ ਦੇ ਵਿੱਚ ਸਾਡੇ ਤਰੱਕੀਆਂ ਹੁੰਦੀਆਂ ਰਹਿੰਦੀਆਂ। ਪਹਿਲਾਂ ਮੈਂ ਕਲਰਕ ਸੀ, ਫਿਰ ਮੈਂ ਜੂਨੀਅਰ ਕਲਰਕ ਬਣਿਆ। ਜੂਨੀਅਰ ਕਲਰਕ ਤੋਂ ਬਾਅਦ ਮੈਂ ਫਿਰ ਸੀਨੀਅਰ ਕਲਰਕ ਬਣਿਆ। ਮੈਂ as a senior assistant S D M ਦਫ਼ਤਰ ਨਿਹਾਲ ਸਿੰਘ ਵਾਲਾ ਚੋਂ ਤੇਈ ਨੂੰ ਰਿਟਾਇਰ ਹੋਇਆ। ਮੈਂ ਚਾਰ ਪੰਜ ਸਟੇਜਾਂ ਤੱਕ ਪ੍ਰਮੋਸ਼ਨ ਲਈ ਆਪਦੇ ਡਿਪਾਰਟਮੈਂਟ ਦੇ ਵਿੱਚ ਆਪਦੀ ਮਿਹਨਤ ਦੇ ਨਾਲ। ਪਰ ਮੈਨੂੰ ਡਿਪਾਰਟਮੈਂਟ ਦੇ ਜਿਹੜੇ ਮੇਰੇ ਅਫਸਰ ਸੀ, ਉਹ ਬਹੁਤ ਪਿਆਰ ਕਰਦੇ ਸੀ, ਮੇਰਾ ਬਹੁਤ ਸਤਿਕਾਰ ਕਰਦੇ ਸੀ, ਕਿਉਂਕਿ ਮੈਂ ਠੱਗੀਆਂ, ਧੋਖੇ, ਝੂਠ, ਤੂਫਾਨ ਇਹਨਾਂ ਚੀਜ਼ਾਂ ਤੋਂ ਕੋਹਾਂ ਦੂਰ ਰਹਿੰਦਾ ਸੀ। ਜੋ ਕਹਿੰਦਾ ਸੀ ਹਮੇਸ਼ਾ ਸੱਚ ਕਹਿੰਦਾ ਸੀ।
ਅੱਛਾ ਸਰ, ਕਿੰਨਾ ਫਿਰ ਨੌਕਰੀ ਕੀਤੀ ਆ ਤੇ ਨੌਕਰੀ ਦਾ ਵਿਸ਼ਵਾਸ ਤੇ ਪੂਰੀ ਇਮਾਨਦਾਰੀ ਦੇ ਨਾਲ ਕੋਈ ਦੋਸ਼ ਜਾਂ ਇਲਜ਼ਾਮ ਤਾਂ ਨਹੀਂ ਲੱਗਿਆ ਆਪਣੇ ਤੇ?
ਮੈਂ ਜੀ ਛੱਤੀ ਸਾਲ ਨੌਕਰੀ ਕੀਤੀ ਹੈ। ਛੱਤੀ ਸਾਲ ਦੀ ਨੌਕਰੀ ਦੇ ਵਿੱਚੋਂ ਤੀਹ ਸਾਲ ਦੀ ਨੌਕਰੀ ਕੱਲੀ ਮੇਰੀ ਨਿਹਾਲ ਸਿੰਘ ਵਾਲੇ ਦੀ ਹੈ।
ਜੀ।
ਛੇ ਸਾਲ ਮੈਂ ਡੀਸੀ ਦਫ਼ਤਰ ਨੌਕਰੀ ਕੀਤੀ ਹੈ। ਪਰਮਾਤਮਾ ਨੂੰ ਜਾਨ ਦੇਣੀ ਹੈ, ਬਿਲਕੁਲ ਸੱਚ ਕਹਿ ਰਿਹਾ ਤੁਹਾਡੇ ਮਾਧਿਅਮ, ਤੁਹਾਡੇ ਚੈਨਲ ਤੇ, ਕਿ ਅੱਜ ਤੱਕ ਡਿਊਟੀ ਸਮੇਂ ਦੌਰਾਨ ਤੱਕ ਅਠਵੰਜਾ ਸਾਲ ਤੱਕ ਮੈਨੂੰ ਕਦੇ ਛੱਤੀ ਸਾਲ ਦੀ ਨੌਕਰੀ 'ਚ ਦਫ਼ਤਰ ਵੱਲੋਂ ਨੋਟਿਸ ਵੀ ਜਾਰੀ ਨਹੀਂ ਸੀ ਹੋਇਆ ਕਿ ਕਾਕਾ ਤੂੰ ਗਲਤ ਕੰਮ ਕੀਤਾ। ਸਸਪੈਂਡ ਹੋਣਾ ਤਾਂ ਬੜੀ ਦੂਰ ਦੀ ਗੱਲ ਹੈ, ਹੋਰ ਕਿਤੇ ਅਫਸਰਾਂ ਤੋਂ ਝਿੜਕਾਂ ਲੈਣੀਆਂ ਬੜੀ ਦੂਰ ਦੀ ਗੱਲ ਹੈ। ਮੈਨੂੰ ਕਦੇ ਵੀ ਕਿਤੇ ਕੋਈ ਇਹੋ ਜਿਹੀ ਨੌਬਤ ਨਹੀਂ ਸੀ ਆਈ ਕਿ ਜਿਹਦੇ ਨਾਲ ਮੇਰੀ ਨੌਕਰੀ ਦੇ ਵਿੱਚ ਕੋਈ ਅੜਿੱਕਾ ਬਣੇ। ਮੈਂ ਬੜੀ ਸ਼ਾਨੋ ਸ਼ੌਕਤ ਨਾਲ, ਬੜੀ ਬੇਦਾਗ ਤੇ ਬੜੇ ਬੇਝਿਜਕ ਹੋ ਕੇ ਨੌਕਰੀ ਕੀਤੀ ਹੈ।
ਅੱਛਾ ਸਰ, ਜਿਵੇਂ ਕਿ ਗਾਇਕੀ ਦੇ ਖੇਤਰ 'ਚ ਗੱਲ ਕਰੀਏ, ਗਾਇਕੀ ਆਪਣੇ ਵਿਰਸੇ ਚੋਂ ਮਿਲੀ ਜਾਂ ਪਰਿਵਾਰ ਦੇ ਵਿੱਚ ਹੋਰ? ਇਹ ਸ਼ੌਂਕ ਕਿਵੇਂ ਪਿਆ ਗਾਇਕੀ ਦਾ ਤੁਹਾਨੂੰ?
ਦੇਖੋ ਜੀ, ਸਾਡੇ ਪਰਿਵਾਰ ਦੇ ਵਿੱਚ ਕੋਈ ਗਾਇਕ ਤਾਂ ਹੈ ਨਹੀਂ ਸੀ, ਪਰ ਸਾਡੇ ਪਰਿਵਾਰ ਦੇ ਵਿੱਚ ਗਾਇਕੀ ਦਾ ਸ਼ੌਕ ਜਿਹਾ ਸਾਰਿਆਂ ਨੂੰ ਸੀਗਾ।
ਜੀ।
ਮੈਨੂੰ ਥੋੜਾ ਜਿਹਾ ਸ਼ੌਕ ਜ਼ਿਆਦਾ ਸੀ। ਮੈਂ ਸਕੂਲਾਂ ਦੇ ਫੰਕਸ਼ਨਾਂ ਤੇ ਗਾਉਂਦਾ ਸੀ। ਛੱਬੀ ਜਨਵਰੀ ਹੋਣੀ, ਪੰਦਰਾਂ ਅਗਸਤ ਹੋਣਾ ਜਾਂ ਕੁਝ ਹੋਰ ਹੋਣਾ, ਉਹਨਾਂ ਤੇ ਮੈਂ ਗਾਉਣ ਲੱਗ ਗਿਆ ਤੇ ਮੈਨੂੰ ਹੌਲੀ ਹੌਲੀ ਉਹਦਾ ਮਤਲਬ ਸਵਾਦ ਜਿਹਾ, ਚਸਕਾ ਜਿਹਾ ਪੈ ਗਿਆ ਗਾਉਣ ਦਾ। ਮਿਊਜ਼ਿਕ ਲਾਈਨ ਨਾਲ ਮੈਂ ਟੱਚ ਹੋ ਗਿਆ ਤੇ ਮੇਰੀ ਜਿਹੜੀ ਸਭ ਤੋਂ ਵੱਡੀ ਕਾਮਯਾਬੀ ਦਾ ਰਾਜ ਹੈ, ਉਹ ਹੈਗਾ ਜਗਰਾਤੇ ਕਰਨਾ।
ਹੂੰ।
ਮੈਂ ਜਗਰਾਤੇ ਬਹੁਤ ਕੀਤੇ ਆ। ਜਗਰਾਤਿਆਂ ਦੇ ਵਿੱਚ ਘੱਟੋ ਘੱਟ ਰਾਤ ਨੂੰ ਜਦੋਂ ਭਗਤ ਭੇਟਾਂ ਗਾਉਂਦੇ ਨੇ, ਉਹ ਕਦੇ ਇਲਾਇਚੀ ਖਾ ਲੈਂਦੇ, ਕਦੇ ਗੁੜ ਖਾ ਲੈਂਦੇ ਆ ਥੋੜਾ ਥੋੜਾ।
ਹੂੰ
ਮੈਂ ਮੇਰਾ ਖਿਆਲ ਆ ਵੀ ਸਾਰੀ ਉਮਰ ਦੇ ਵਿੱਚ ਕੁਆਂਟਲ ਦਾ ਗੁੜ ਹੀ ਖਾ ਗਿਆ ਹੋਊ।
ਹੂੰ।
ਇੰਨੀ ਮੈਂ ਮਿਹਨਤ ਕੀਤੀ ਜਗਰਾਤਿਆਂ 'ਚ, ਮੈਂ ਬਹੁਤ ਕਾਮਯਾਬੀ ਕੀਤੀ ਹੈ। ਬਹੁਤ ਹੀ ਜਗਰਾਤਿਆਂ ਦੇ ਵਿੱਚ ਉਸ ਚਿੰਤਪੁਰਨੀ ਮਾਤਾ ਨੇ ਬੜੀ ਮੇਰੇ ਤੇ ਕਿਰਪਾ ਕੀਤੀ ਆ, ਅਥਾਹ ਪਿਆਰ ਦਿੱਤਾ ਮੈਨੂੰ।
ਅੱਛਾ ਸਰ, ਨੌਕਰੀ ਪੇਸ਼ੇ ਦੀ ਗੱਲ ਹੋ ਗਈ ਹੈ, ਬਚਪਨ ਦੀ ਵੀ ਹੋ ਗਈ ਹੈ, ਅਹ ਗਾਇਕੀ ਦੀ ਵੀ ਹੋ ਗਈ ਹੈ, ਸਾਰਾ ਕੁਝ ਹੋ ਗਿਆ ਤੇ ਇੱਕ ਰਹਿ ਗਿਆ ਰਾਜਨੀਤਿਕ ਖੇਤਰ। ਅਹ ਤੁਸੀਂ ਕਾਫੀ ਸਮੇਂ ਤੋਂ ਰਾਜਨੀਤਿਕ ਖੇਤਰ ਦੇ ਵਿੱਚ ਵੀ ਸਰਗਰਮ ਹੈ। ਮੇਰੇ ਖਿਆਲ ਆਪਣੀ ਇੱਕ ਹੀ ਬੇਟਾ ਵੀ ਐਮਸੀ ਬਣਿਆ ਹੋਇਆ, ਉਸ ਤੋਂ ਪਹਿਲਾਂ ਵੀ ਲੜਿਆ ਸੀ ਇਲੈਕਸ਼ਨ। ਰਾਜਨੀਤੀ ਦੇ ਖੇਤਰ ਵਿੱਚ ਆਉਣ ਦਾ ਜਿਹੜਾ ਪਰਿਵਾਰ ਦਾ ਜਾਂ ਤੁਹਾਡਾ ਅਹ ਕਿਵੇਂ ਸਬੱਬ ਬਣਿਆ, ਕੀ ਮੁੱਖ ਕਾਰਨ ਸੀ?
ਕਿਉਂਕਿ ਮੈਨੂੰ ਲੋਕ ਹੀ ਇੰਨਾ ਪਿਆਰ ਕਰਦੇ ਆ। ਮੈਂ ਫਰਾਡਬਾਜ਼ ਬੰਦਾ ਨਹੀਂ ਗਾ। ਨੌਕਰੀ ਦੌਰਾਨ ਹੀ ਲੋਕ ਮੈਨੂੰ ਇੰਨਾ ਪਿਆਰ ਕਰਦੇ ਰਹੇ ਆ ਕਿ ਲੋਕ ਮੈਨੂੰ ਆਪਦਾ ਨੁਮਾਇੰਦਾ ਮੰਨਦੇ ਰਹੇ ਆ ਵੀ ਇਹ ਸਾਡਾ ਨੁਮਾਇੰਦਾ ਹੈ। ਹੁਣੇ ਨੌਕਰੀ ਦੌਰਾਨ ਦੋ ਹਜ਼ਾਰ ਸੋਲਾਂ ਦੇ ਵਿੱਚ ਕਾਂਗਰਸ ਪਾਰਟੀ ਦੇ ਵਿੱਚੋਂ ਮੈਂ ਟਿਕਟ ਮੰਗਦਾ ਸੀ। ਮੈਂ ਦੋ ਹਜ਼ਾਰ ਸੋਲਾਂ ਚ ਇੱਕ ਸਾਲ ਦੀ ਛੁੱਟੀ ਲੈ ਕੇ ਇੱਕ ਸਾਲ ਦੀ ਛੁੱਟੀ ਲੈ ਕੇ ਕੰਪੇਨ ਕੀਤੀ ਰੱਜ ਕੇ।
ਮਹਾਰਾਜਾ ਕੈਪਟਨ ਅਮਰਿੰਦਰ ਸਿੰਘ ਦੀਆਂ ਮੈਂ ਰੈਲੀਆਂ ਕਰਾਈਆਂ, ਬੱਸਾਂ ਭੇਜਦਾ ਰਿਹਾ, ਪੈਲਸਾਂ 'ਚ ਮੀਟਿੰਗਾਂ ਕਰਾਈਆਂ, ਪਰ ਕਿਸੇ ਕਾਰਨ ਮੈਨੂੰ ਸਤਾਰਾਂ ਦੇ ਵਿੱਚ ਟਿਕਟ ਨਹੀਂ ਸੀ ਮਿਲੀ, ਮੈਂ ਸਲਿੱਪ ਕਰ ਗਿਆ ਸੀ, ਟਿਕਟ ਹੋਰ ਕਿਸੇ ਕੈਂਡੀਡੇਟ ਨੂੰ ਦੇਤੀ ਸੀ। ਦੋਸਤੋ, ਰਾਜਨੀਤੀ ਮੇਰੇ ਖੂਨ 'ਚ ਹੈ, ਮੈਂ ਹੁਣ ਵੀ ਰਾਜਨੀਤਿਕ ਦੇ ਪੱਖ 'ਚ ਹੈ, ਮੈਂ ਹੁਣ ਵੀ ਚੋਣ ਲੜੂੰਗਾ ਵੀਹ ਸੌ ਸਤਾਈ 'ਚ ਔਰ ਮੈਂ ਆਪਦੀ ਪੂਰੀ ਕੋਸ਼ਿਸ਼ ਕਰੂੰਗਾ ਕਿ ਮੈਂ ਕਾਮਯਾਬ ਹੋਵਾਂ।
ਤੇ ਸਰ, ਰਾਜਨੀਤੀ ਦੇ ਖੇਤਰ ਵਿੱਚ ਜਿਹੜਾ ਤੁਹਾਡਾ ਹੁਣ ਅਹ, ਬੇਟਾ ਹੈਗਾ ਐਮਸੀ, ਉਹਦੇ ਬਾਰੇ ਵੀ ਜਾਣਕਾਰੀ ਦਿਓ।
ਜੀ,
ਪਰਿਵਾਰ ਦੇ ਵਿੱਚ ਕਿੰਨੇ ਮੈਂਬਰ ਹੈ ਇਸ ਵਕਤ?
ਪਰਿਵਾਰ ਦੇ ਵਿੱਚ ਇੱਕ ਮੇਰਾ ਬੇਟਾ, ਇੱਕ ਮੇਰੀ ਬੇਟੀ ਹੈ। ਬੇਟੀ ਮੇਰੀ ਡਾਕਟਰ ਹੈ ਦੰਦਾਂ ਦੀ, ਬੇਟਾ ਮੇਰਾ ਆਪਦਾ ਸਾਡਾ ਮੈਡੀਕਲ ਸਟੋਰ ਹੈ। ਜਿਹੜੀ ਉਹਦੀ ਵਾਈਫ ਹੈ, ਮੇਰੀ ਨੂੰਹ ਹੈ, ਜਾਣੀ ਕਿ ਪਰਮਜੀਤ ਕੌਰ, ਉਹ ਵਾਰਡ ਨੰਬਰ ਤੇਰਾਂ ਸੌ ਐਮਸੀ ਜਿੱਤੀ ਸੀ ਤੇ ਅੱਜ ਨਗਰ ਕੌਂਸਲ ਨਗਰ ਪੰਚਾਇਤ ਨਿਹਾਲ ਸਿੰਘ ਵਾਲੇ ਦੀ ਵਾਈਸ ਪ੍ਰੈਜ਼ੀਡੈਂਟ ਵੀ ਹੈ।
ਅੱਛਾ, ਦੋ ਹਜ਼ਾਰ ਸਤਾਈ ਦੀ ਇਹ ਰੂਪਰੇਖਾ ਹੁਣ ਜਿਹੜੀ ਤੁਸੀਂ ਇਲੈਕਸ਼ਨ ਆ ਜਿਹੜਾ, ਕਿਹੜੀ ਪਾਰਟੀ ਤੋਂ ਟਿਕਟ ਮੰਗ ਰਹੇ ਹੋ?
ਮੈਂ ਟਿਕਟ ਮੰਗ ਰਿਹਾ ਜੀ, ਮੈਂ ਕਾਂਗਰਸ ਪਾਰਟੀ ਤੋਂ ਟਿਕਟ ਅਪਲਾਈ ਵੀ ਕਰੂੰਗਾ, ਮੈਂ ਟਿਕਟ ਵੀ ਮੰਗ ਰਿਹਾ। ਮੈਂ ਜਿਹੜੇ ਕਾਂਗਰਸ ਪਾਰਟੀ ਦੇ ਲੀਡਰ ਆ ਉਹਨਾਂ ਨੂੰ ਮਿਲ ਵੀ ਰਿਹਾ, ਉਹਨਾਂ ਨੂੰ ਆਪਦਾ ਬਾਇਓ ਡਾਟਾ ਵੀ ਦੇ ਰਿਹਾ ਵੀ ਮੇਰੀ ਆਹ ਹਿਸਟਰੀ ਆ, ਮੇਰਾ ਡਾਟਾ, ਇੰਨੀ ਕੁ ਮੇਰੀ ਕਪੈਸਿਟੀ ਹੈ, ਮੈਂ ਤੀਹ ਪੈਂਤੀ ਸਾਲ ਜਿਹੜੀ ਲੋਕਾਂ ਦੀ ਸੇਵਾ ਕੀਤੀ ਹੈ, ਮੇਰਾ ਲੋਕਾਂ 'ਚ ਅਸਰ ਰਸੂਖ ਹੈ, ਮੈਨੂੰ ਟਿਕਟ ਦਿਓ। ਮੈਂ ਟਿਕਟ ਕਾਂਗਰਸ ਪਾਰਟੀ ਤੋਂ ਮੰਗਦਾ।
ਜਿਹੜਾ ਸਰ ਨਿਹਾਲ ਸਿੰਘ ਵਾਲਾ ਹਲਕਾ ਨਾ, ਇਹ ਰਿਜ਼ਰਵ ਹਲਕਾ ਹੈ ਨਾ, ਇੱਥੇ ਪਹਿਲਾਂ ਹੀ ਯਾਨੀ ਕਿ ਚਾਰ ਪੰਜ ਕੈਂਡੀਡੇਟ ਆ, ਤੇ ਤੁਹਾਨੂੰ ਉਮੀਦ ਹੈਗੀ ਕਿ ਕਾਂਗਰਸ ਤੁਹਾਨੂੰ ਟਿਕਟ ਜੇ ਨਾ ਸਲਿੱਪ ਮਾਰ ਗਈ ਹੈ, ਨਹੀਂ ਦਿੰਦੇ ਟਿਕਟ, ਫੇਰ ਕੀ ਹੱਲ ਕਰੋਗੇ?
ਜੀ। ਦੇਖੋ, ਗੱਲ ਇਹ ਹੈ, ਹਰ ਪਾਰਟੀ ਦੇ ਵਿੱਚ ਚਾਰ ਚਾਰ ਪੰਜ ਪੰਜ ਕੈਂਡੀਡੇਟ ਹੁੰਦੇ ਆ ਜਿਹੜੇ ਟਿਕਟ ਮੰਗਦੇ ਆ। ਐਮਐਲਏ ਦੀ ਸੀਟ ਇੱਕੋ ਹੀ ਹੈ, ਇੱਕ ਬੰਦੇ ਨੂੰ ਟਿਕਟ ਮਿਲਦੀ ਹੈ। ਜਿਹਨੂੰ ਟਿਕਟ ਮਿਲ ਗਈ ਉਹਨੇ ਕਾਂਗਰਸ ਪਾਰਟੀ ਦੀ ਚੋਣ ਲੜ ਲੈਣੀ ਹੈ। ਜੇ ਟਿਕਟ ਨਹੀਂ ਮਿਲਦੀ ਫਿਰ ਵਕਤ ਦੱਸੂਗਾ ਵੀ ਕੀ ਹੋਣਾ ਚਾਹੀਦਾ। ਮੈਂ ਫਿਲਹਾਲ ਅਜੇ ਇਹਦੇ ਬਾਰੇ ਕੋਈ ਡਿਸੀਜਨ ਨਹੀਂ ਲੈ ਸਕਦਾ। ਮੈਂ ਫਿਲਹਾਲ ਟਿਕਟ ਮੰਗਦਾ, ਟਿਕਟ ਤਾਂ ਇੱਕ ਬੰਦੇ ਨੂੰ ਮਿਲਣੀ ਹੈ। ਇੱਥੇ ਕਾਂਗਰਸ ਪਾਰਟੀ ਦੇ ਬਹੁਤ ਸਾਰੇ ਉਮੀਦਵਾਰ ਆ ਜਿਹੜੇ ਟਿਕਟ ਦੇ ਚਾਹਵਾਨ ਹੈ। ਸਾਰੀਆਂ ਪਾਰਟੀਆਂ ਦੇ ਵਿੱਚ ਪੰਜ ਚਾਰ ਚਾਰ ਬੰਦੇ ਹੈਗੇ ਆ ਜਿਹੜੇ ਟਿਕਟਾਂ ਦੇ ਚਾਹਵਾਨ ਹੈ।
ਅੱਛਾ, ਜਾਂਦੇ ਜਾਂਦੇ ਜਿਹੜੇ ਤੁਹਾਡੇ ਵਧੀਆ ਹੋਰ ਗੀਤ ਮਾਰਕੀਟ ਦੇ ਵਿੱਚ ਆਏ ਤੇ ਉਹ ਵੀ ਆਪਾਂ ਅਹ, ਆਪਣੇ ਸਰੋਤਿਆਂ ਦੇ ਸਨਮੁਖ ਕਰ ਦਈਏ ਦੋ ਚਾਰ ਗੀਤ।
ਜੀ, ਇੱਕ ਮੇਰਾ ਗਾਣਾ ਆਇਆ ਸੀ, ਉਹ ਮੇਰਾ ਗਾਣਾ ਨਾ ਪਾਕਿਸਤਾਨ ਵਾਲੇ ਵੀ ਗਾਉਂਦੇ ਆ, ਬਹੁਤ ਗਾਉਂਦੇ ਮੇਰੇ ਗਾਣੇ ਨੂੰ। ਜਿਹੜੇ ਵੱਡੇ ਵੱਡੇ ਸਿੰਗਰ ਆ ਉਹ ਵੀ ਸਟੇਜਾਂ ਤੇ ਮੇਰੇ ਗਾ ਗਾਏ ਹੋਏ ਗਾਣੇ ਨੂੰ ਗਾਉਂਦੇ ਆ। ਉਹ ਮੇਰਾ ਗਾਣਾ ਸੀ ਕਿ ਮੈਂ ਟਾਈਮ ਦੀ ਗੱਲ ਕੀਤੀ ਸੀਗੀ ਵੀ ਟਾਈਮ ਬੜੀ ਅੱਛੀ ਚੀਜ਼ ਹੈ, ਟਾਈਮ ਬੰਦੇ ਨੂੰ ਵਿਚਾਰ ਲੈਣਾ ਚਾਹੀਦਾ।
ਜੀ,
ਸਾਡੇ ਗੁਰੂ ਸਾਹਿਬਾਨ ਨੇ ਵੀ ਇਹ ਗੁਰਬਾਣੀ ਦੇ ਵਿੱਚ ਕਿਹਾ, ਵਕਤ ਵਿਚਾਰੇ ਸੋਈ ਬੰਦਾ, ਜਿਹਨੇ ਵਕਤ ਵਿਚਾਰ ਲਿਆ ਉਹ ਬੰਦਾ, ਵਕਤ ਵਿਚਾਰ ਲੈਣਾ ਚਾਹੀਦਾ। ਸੋ ਮੇਰਾ ਇੱਕ ਗਾਣਾ ਸੀ, ਟਾਈਮ ਟਾਈਮ ਦੀ ਗੱਲ ਟਾਈਮ ਦੇ ਮੇਲੇ ਨੇ, ਟਾਈਮ ਟਾਈਮ ਦੀ ਗੱਲ ਟਾਈਮ ਦੇ ਮੇਲੇ ਨੇ, ਜੇ ਤੇਰੇ ਕੋਲੇ ਹੈ ਨਹੀਂ ਟਾਈਮ ਯਾਰ ਕਿਹੜਾ ਵਿਹਲੇ ਨੇ, ਜੇ ਤੇਰੇ ਕੋਲੇ ਹੈ ਨਹੀਂ ਟਾਈਮ ਯਾਰ ਕਿਹੜਾ ਵਿਹਲੇ ਨੇ।
ਜੀ।
ਚੰਗਾ ਹੋਵੇ ਟਾਈਮ ਟਾਈਮ ਦਾ ਲਾਹਾ ਖੱਟੀ ਦਾ, ਜੇ ਟਾਈਮ ਚੰਗਾ ਹੋਵੇ।
ਜੀ।
ਜੇ ਚੰਗਾ ਹੋਵੇ ਟਾਈਮ, ਟਾਈਮ ਦਾ ਲਾਹਾ ਖੱਟੀ ਦਾ, ਜੇ ਮਾੜਾ ਹੋਵੇ ਟਾਈਮ, ਟਾਈਮ ਤੋਂ ਪਾਸਾ ਵੱਟੀ ਦਾ। ਟਾਈਮ ਟਾਈਮ ਦੇ ਗੁਰੂ, ਟਾਈਮ ਦੇ ਚੇਲੇ ਨੇ, ਜੇ ਤੇਰੇ ਕੋਲੇ ਹੈ ਨਹੀਂ ਟਾਈਮ, ਯਾਰ ਕਿਹੜਾ ਵਿਹਲੇ ਨੇ।
ਚੇਲੇ।
ਜੇ ਤੇਰੇ ਕੋਲੇ ਹੈ ਨਹੀਂ ਟਾਈਮ, ਯਾਰ ਕਿਹੜਾ ਵਿਹਲੇ ਨੇ।
ਹੂੰ।
ਨਾਲ ਹੀ ਮੈਂ ਗਾਣਾ ਗਾਣੇ ਦੀ ਜਿਹਦੀ ਗੱਲ ਕੀਤੀ ਸੀ, ਵਕਤ ਵਿਚਾਰੇ ਸੋਈ ਬੰਦਾ। ਵਕਤ ਵਿਚਾਰੇ ਜਿਹੜਾ, ਵਕਤ ਵਿਚਾਰੇ ਜਿਹੜਾ ਉਹੀ ਬੰਦਾ ਹੁੰਦਾ ਏ। ਸਮੇਂ ਨਾਲ ਸਮਝੌਤਾ ਕਰਨਾ ਚੰਗਾ ਹੁੰਦਾ ਏ, ਸਮੇਂ ਨਾਲ ਸਮਝੌਤਾ ਕਰਨਾ ਚੰਗਾ ਹੁੰਦਾ
ਅੱਛਾ ਸਰ, ਤੁਹਾਡੇ ਲਿਖੇ ਹੋਏ ਗੀਤ ਕਿਸੇ ਹੋਰ ਸਿੰਗਰ ਨੇ ਵੀ ਗਾਏ ਨੇ, ਜਾਂ ਤੁਸੀਂ ਆਪਦੇ ਲਿਖੇ ਗੀਤ ਗਾਉਂਦੇ ਹੋ, ਜਾਂ ਹੋਰ ਕਿਸੇ ਰਾਈਟਰ ਦੇ ਤੁਸੀਂ ਗੀਤ ਗਾਏ ਹੋ?
ਏ। ਦੇਖੋ ਜੀ, ਮੈਂ ਕਿਸੇ ਰਾਈਟਰ ਦਾ ਕੋਈ ਗੀਤ ਨਹੀਂ ਗਾਇਆ, ਮੇਰੇ ਸਿੰਗਰਾਂ ਨੇ ਗੀਤ ਗਾਏ ਨੇ। ਸੁਰਿੰਦਰ ਮਾਨ ਜੀ ਨੇ ਵੀ ਗਾਏ ਨੇ, ਹੋਰਾਂ ਨੇ ਵੀ ਬੜਿਆਂ ਨੇ ਮੈਨੂੰ ਅਪਰੋਚ ਕੀਤਾ ਵੀ ਸਾਨੂੰ ਗਾਣੇ ਦਿਓ। ਮੇਰੇ ਕੋਲ ਗਾਣੇ ਲਿਖੇ ਪਏ ਆ, ਮੈਂ ਹੁਣ ਦੇਊਂਗਾ, ਕਿਉਂਕਿ ਹੁਣ ਮੈਂ ਥੋੜਾ ਜਿਹਾ ਲਿਖਣ ਵਾਲੇ ਪੱਖ ਦੇ ਵਿੱਚ ਕਾਫੀ ਰੁੱਝਿਆ ਹੋਇਆ, ਤੇ ਪਹਿਲਾਂ ਜੌਬ ਤੇ ਸੀਗੀ, ਉਦੋਂ ਵਕਤ ਦੀ ਕੰਮ ਗੱਲ ਹੁੰਦੀ ਸੀ, ਤੇ ਹੁਣ ਮੈਂ ਗਾਣੇ ਦੇਊਂਗਾ ਵੀ। ਮੈਂ ਆਪਦੇ ਲਿਖੇ ਆਪ ਹੀ ਗਾਣੇ ਗਾਉਣਾ। ਹੁਣ ਮੈਂ ਆਹ ਇੱਕ ਦੋ ਗਾਣੇ ਹੋਰ ਆ ਸਾਰੇ ਸ਼ੌਕ ਦੇ ਵਿੱਚ ਮੈਂ ਕਰਦਾ ਰਹਿਣਾ, ਹਮੇਸ਼ਾ ਹੀ ਲਿਖਦਾ ਰਹਿਣਾ, ਕਰਦਾ ਰਹਿਣਾ।
ਜਿਹੜਾ ਦੁਗਾਣਾ ਨਾ ਸਰ, ਇਹ ਚ ਨੋਕ ਝੋਕ ਹੁੰਦੀ ਹੈ ਨਾ।
ਹਾਂਜੀ।
ਅਹ ਜਿਹੜਾ ਦੁਗਾਣਾ ਸੰਗੀਤ ਦੀ ਰੀੜ੍ਹ ਦੀ ਹੱਡੀ ਹੈ, ਜੇ ਦੁਗਾਣਾ ਵੀ ਕੋਈ ਹੋ ਜੇ।
ਜੀ। ਇੱਕ ਮੇਰਾ ਦੁਗਾਣਾ ਹੁਣੇ ਮੈਂ ਹੋਇਆ ਸੀ, ਵਾਈਟ ਹਿੱਲ ਕੰਪਨੀ ਨੇ ਰਿਲੀਜ਼ ਕੀਤਾ ਸੀ, ਨਜ਼ਾਰਾ।
ਜੀ।
ਉਹ ਗਾਣੇ ਦੇ ਬੋਲ ਸੀ, ਜ਼ਿੰਦਗੀ 'ਚ ਲੁੱਟੇ ਆ ਨਜ਼ਾਰੇ ਬੜੇ ਸੋਹਣੀਏ, ਜ਼ਿੰਦਗੀ 'ਚ ਲੁੱਟੇ ਆ ਨਜ਼ਾਰੇ ਬੜੇ ਸੋਹਣੀਏ, ਔਖੇ ਸੌਖੇ ਵੇਖੇ ਆ ਕਿਨਾਰੇ ਬੜੇ ਸੋਹਣੀਏ, ਔਖੇ ਸੌਖੇ ਵੇਖੇ ਆ ਕਿਨਾਰੇ ਬੜੇ ਸੋਹਣੀਏ।
ਹੂੰ। ਜੀ।
ਇਹੋ ਜਿਹਾ ਜ਼ਿੰਦਗੀ 'ਚ ਕਿਤੇ ਵੀ ਆਇਆ ਨਹੀਂ, ਸੱਚੀ ਅੱਜ ਵਰਗਾ ਨਜ਼ਾਰਾ ਕਿਤੇ ਆਇਆ ਨਹੀਂ, ਸੱਚੀ ਅੱਜ ਵਰਗਾ ਨਜ਼ਾਰਾ ਕਿਤੇ ਆਇਆ ਨਹੀਂ। ਉਹ ਨਜ਼ਾਰੇ ਤੇ ਗਾਣਾ ਲਿਖਿਆ ਸੀ, ਕਿਉਂਕਿ ਗਾਣੇ ਚੱਲਦੇ ਰਹਿੰਦੇ ਆ, ਗਾਣੇ ਕਈ ਵਾਰੀ ਨਹੀਂ ਵੀ ਜ਼ਿਆਦਾ ਯਾਦ ਰਹਿੰਦੇ, ਤੇ ਬਸ ਏਦਾਂ ਹੀ ਚੱਲੀ ਜਾਂਦਾ ਜੀ, ਗਾਈ ਜਾਂਦੇ।
ਅੱਛਾ, ਜਿਹੜੀ ਆਪਣੀ ਸ਼ੁਰੂਆਤ ਹੋਈ ਸੀ ਨਾ, ਮਹਾਮਾਈ ਦੇ ਜਾਗਰਣ ਤੋਂ ਹੋਈ ਸੀ।
ਹਾਂਜੀ।
ਤੇ ਕੋਈ ਅਹ, ਬਚਪਨ ਵਾਲੀ ਜਾਂ ਕੋਈ ਜਿਹੜੀ ਭੇਟ ਆ ਕੋਈ ਵਧੀਆ ਹੋਵੇ ਜੀ, ਪ੍ਰਚਲਿਤ ਹੋਵੇ, ਮਹਾਮਾਈ ਦੀ ਭੇਟ ਆ, ਉਹਦੇ ਬਾਰੇ ਵੀ ਕੋਈ?
ਇੱਕ ਨਾ ਮੈਂ ਉਹ ਜਦੋਂ ਫਸਟ ਟਾਈਮ ਭੇਟਾਂ ਚੱਲਦੀਆਂ ਹੁੰਦੀਆਂ ਸੀ, ਉਦੋਂ ਜਗਰਾਤਿਆਂ ਦੇ ਵਿੱਚ ਇੱਕ ਅਸੀਂ ਭੇਟ ਗਾਉਣੀ ਕਿ ਆ ਹੁਣ ਸਾਉਣ ਦਾ ਮਹੀਨਾ ਲੰਘ ਕੇ ਗਿਆ।
ਜੀ। ਹੂੰ।
ਸਾਉਣ ਦਾ ਮਹੀਨਾ ਇੱਕ ਇਹੋ ਜਿਹਾ ਮਹੀਨਾ ਹੁੰਦਾ ਵੀ ਮਾਤਾ ਚਿੰਤਪੁਰਨੀ ਦੇ ਦਰਬਾਰ ਤੇ ਹਜ਼ਾਰਾਂ ਸੰਗਤਾਂ ਜਾਂਦੀਆਂ ਮੱਥਾ ਟੇਕਣ ਵਾਸਤੇ।
ਹੂੰ।
ਉੱਥੇ ਸਾਰੀ ਦੁਨੀਆ ਜਾਂਦੀ ਮੱਥਾ ਟੇਕਣ ਵਾਸਤੇ। ਉੱਥੋਂ ਦਾ ਇੱਕ ਵਿਧੀ ਪੂਰਵਕ ਸੰਵਿਧਾਨ ਹੈ ਚਿੰਤਪੁਰਨੀ ਮਾਤਾ ਦੇ ਦਰਬਾਰ ਦਾ ਕਿ ਗਿਆਰਾਂ ਮਹੀਨੇ ਸੁੱਖਾਂ ਪੂਰੀਆਂ ਹੁੰਦੀਆਂ, ਸਾਉਣ ਦੇ ਮਹੀਨੇ 'ਚ ਕੋਈ ਸੁੱਖ ਪੂਰੀ ਨਹੀਂ ਹੁੰਦੀ। ਸਾਉਣ ਦੇ ਮਹੀਨੇ 'ਚ ਸਿਰਫ ਲੋਕ ਮਹਾਮਾਈ ਦੇ ਦਰਸ਼ਨ ਕਰਨ ਵਾਸਤੇ ਜਾਂਦੇ ਆ ਵੀ ਅਸੀਂ ਤੇਰੇ ਦਰਸ਼ਨ ਕਰਨ ਵਾਸਤੇ ਆਏ ਆ, ਸਾਡੀ ਹਾਜ਼ਰੀ ਲਾਉਣੀ ਆ। ਉੱਥੇ ਬੜੇ ਲੋਕ ਜਾਂਦੇ ਨੇ।
ਅੱਛਾ ਸਰ, ਜਿਵੇਂ ਕਿ ਆਪਾਂ ਤੁਹਾਡੀ ਜ਼ਿੰਦਗੀ ਤੇ ਗੱਲਾਂ ਕੀਤੀਆਂ ਹਨਾ, ਤੇ ਮਹਿਸੂਸ ਹੋ ਰਿਹਾ ਵੀ ਤੁਸੀਂ ਕਿੰਨਾ ਅੰਤਾਂ ਦੀ ਗਰੀਬੀ ਤੋਂ ਸਟਰਗਲ ਕਰਕੇ ਗਰੀਬੀ ਜਿਹੜੀ ਧੱਕੇ ਮਾਰ ਮਾਰ ਕੱਢੀ, ਹੁੱਜਾ ਮਾਰ ਮਾਰ ਕੱਢੀ ਹੈ।
ਆਪਣੇ ਸਮਾਜ ਨੂੰ ਜਾਂ ਆਪਣੇ ਲੋਕਾਂ ਨੂੰ ਜਾਂਦੇ ਜਾਂਦੇ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਜਾਂਦੇ ਜਾਂਦੇ ਮੈਸੇਜ ਮੈਂ ਇਹੀ ਦੇਣਾ ਚਾਹੁੰਦਾ ਵੀ ਕਿ ਗੁਰੂ ਨਾਨਕ ਪਾਤਸ਼ਾਹ ਦਾ ਫਲਸਫਾ ਹੈ, ਉਹਦੇ ਤੇ ਪਹਿਰਾ ਦਿਓ।
ਜੀ।
ਤੁਹਾਡੀ ਇੱਕ ਤਾਂ ਉਮਰ ਬਹੁਤ ਲੰਬੀ ਹੋਊਗੀ ਉਹਦੇ ਨਾਲ, ਜੇ ਤੁਸੀਂ ਉਸ ਚੀਜ਼ ਤੇ ਪਹਿਰਾ ਦਿੰਦੇ ਹੋ।
ਜੀ।
ਜੇ ਤੁਸੀਂ ਜ਼ਿੰਦਗੀ 'ਚ, ਜਿਹੜੇ ਬੰਦੇ ਅੱਸੀ ਅੱਸੀ ਨੱਬੇ ਨੱਬੇ ਸਾਲ ਦੇ ਹੋ ਕੇ ਪੂਰੇ ਹੁੰਦੇ ਆ ਨਾ ਦੁਨੀਆ ਤੋਂ, ਉਹਨਾਂ ਦੀ ਜ਼ਿੰਦਗੀ 'ਚ ਫਲਸਫਾ ਉਹ ਉਹਨਾਂ ਨੇ ਮੰਨਿਆ ਹੁੰਦਾ, ਉਸ ਚੀਜ਼ ਨੂੰ ਮੰਨਣਾ ਸ਼ੁਰੂ ਕਰ ਦਿਓ। ਪਹਿਲਾ ਨੰਬਰ, ਨਾਮ ਜਪੋ, ਕਿਰਤ ਕਰੋ ਤੇ ਵੰਡ ਕੇ ਛਕੋ।
ਜੀ।
ਤਿੰਨ ਚੀਜ਼ਾਂ ਪੱਲੇ ਬੰਨ ਲਓ। ਇੱਕ ਤਾਂ ਪ੍ਰਮਾਤਮਾ ਦਾ ਨਾਮ ਲਓ, ਇੱਕ ਤੁਸੀਂ ਕਿਰਤ ਕਰੋ, ਮਿਹਨਤ ਕਰੋ, ਸਰੀਰ ਚੋਂ ਮੁੜਕਾ ਕੱਢੋ, ਆਪਦੀ ਮਿਹਨਤ ਕਰੋ, ਕੰਮਕਾਜ ਕਰੋ, ਤੇ ਜਿਹੜਾ ਖਾਣਾ ਪੀਣਾ ਭਾਈ ਵੰਡ ਕੇ ਛਕੋ, ਕਿਰਤ ਕਰੋ, ਠੱਗੀਆਂ ਧੋਖੇ ਨਾ ਮਾਰੋ, ਆ ਮੋਬਾਈਲਾਂ ਤੋਂ ਲਟਰਮ ਪਟਰਮ ਤੋਂ ਥੋੜਾ ਬਹੁਤਾ ਦੂਰ ਰਹੋ, ਆਪਦੇ ਦਿਮਾਗ ਨੂੰ ਖੁਸ਼ ਰੱਖੋ, ਹੱਸਦੇ ਖੇਡਦੇ ਰਹੋ ਤੇ ਤੁਹਾਡੀ ਉਮਰ ਲੰਬੀ ਹੋ ਜਾਣੀ ਹੈ।
ਅੱਛਾ ਸਰ, ਜਿਵੇਂ ਮੈਂ ਕਿਹਾ ਸੀ ਨਾ, ਅਹ, ਨਾਮ ਏਕ ਤੇ ਕੰਮ ਅਨੇਕ, ਇੱਕ ਖੇਤਰ ਰਹਿ ਗਿਆ ਹਨਾ। ਜਿਵੇਂ ਤੁਹਾਡੀ ਸਿਹਤ ਸੀਗੀ ਤੇ ਜਿਵੇਂ ਤੁਹਾਡੇ ਕਬੱਡੀ ਵਾਲਿਆਂ ਨਾਲ ਕਾਫੀ ਰਿਲੇਸ਼ਨ ਰਹੇ ਕਾਲਾ ਗਾਜੀ ਨਾਲ, ਹਰਜੀਤ ਬਾਜਾ ਖਾਨਾ, ਤੇ ਮੈਨੂੰ ਇਦਾਂ ਮਹਿਸੂਸ ਕਬੱਡੀ ਕੁੱਡੀ ਵੀ ਖੇਡਦੇ ਨੇ, ਉਹ ਪਹਿਲਾਂ ਇਹ ਰਿਲੇਸ਼ਨ ਕਿਵੇਂ ਬਣੇ ਕਬੱਡੀ ਦੇ ਖੇਤਰ 'ਚ?
ਜੀ, ਜਦੋਂ ਅਸੀਂ ਸੱਤਵੀਂ ਅੱਠਵੀਂ ਕਲਾਸ 'ਚ ਪੜ੍ਹਦੇ ਸੀ, ਨਿਹਾਲ ਸਿੰਘ ਵਾਲੇ ਸਰਦਾਰ ਮੱਖਣ ਸਿੰਘ ਜੀ ਚਿੜੇਕ ਵਾਲੇ ਡੀਪੀ ਸਾਹਿਬ ਹੁੰਦੇ ਸੀ, ਸਰਦਾਰ ਸਾਧੂ ਸਿੰਘ ਜੀ ਵੀ ਹੁੰਦੇ ਸੀ ਕੋਚ ਸਾਹਿਬ, ਉਹ ਸਾਨੂੰ ਕਬੱਡੀ ਖਿਡਾਉਂਦੇ ਹੁੰਦੇ ਸੀ।
ਹੂੰ।
ਅਸੀਂ ਨੈਸ਼ਨਲ ਕਬੱਡੀ ਖੇਡਦੇ ਹੁੰਦੇ ਸੀ।
ਅੱਛਾ, ਤੁਸੀਂ ਵੀ ਖੇਡਦੇ ਹੋ?
ਯੈਸ, ਨੈਸ਼ਨਲ ਕਬੱਡੀ ਖੇਡਿਆ, ਪਰ ਮੈਂ ਬਾਹਲੀ ਨਹੀਂ ਖੇਡਿਆ, ਬਾਹਲੀ ਵਧੀਆ ਨਹੀਂ ਖੇਡਿਆ, ਕਿਉਂਕਿ ਮੈਂ ਤਾਂ ਗਰੀਬੀ ਜੀ ਦਾ ਮਾਰਿਆ ਬੰਦਾ ਸੀ, ਰੋਟੀ ਤਾਂ ਜੁੜਦੀ ਨਹੀਂ ਸੀ, ਕਬੱਡੀ ਕਾਹਦੀ ਖੇਡਣੀ ਸੀ। ਪਰ ਇਹ ਸੀ ਕਿ ਮੈਨੂੰ ਸ਼ੌਕ ਬਹੁਤ ਸੀ।
ਹੂੰ।
ਸ਼ੌਕ ਤਾਂ ਜ਼ਿੰਦਗੀ ਦੇ ਵਿੱਚ ਉਹ ਕਿਹੜਾ ਚੀਜ਼ ਹੈ ਜਿਹਦਾ ਮੈਨੂੰ ਸ਼ੌਕ ਨਹੀਂ? ਕਬੱਡੀ ਗੇਮਾਂ, ਸਪੋਰਟਸ ਵਾਲੇ ਪਾਸੇ ਮੈਨੂੰ ਸ਼ੌਕ ਹੈ ਰੱਜ ਕੇ। ਮੇਰਾ ਬੇਟਾ ਗੁਰਪ੍ਰੀਤ ਸੌ ਕਿਲੋ weight ਦੇ ਵਿੱਚ ਭਲਵਾਨੀ ਕਰਦਾ ਰਿਹਾ, ਪੰਜਾਬ ਦਾ ਟੌਪਰ ਭਲਵਾਨ ਰਿਹਾ, ਵੱਡਿਆਂ ਵੱਡਿਆਂ ਅਖਾੜਿਆਂ ਦੇ ਵਿੱਚ ਇਹਨੇ ਕੁਸ਼ਤੀ ਕੀਤੀ ਹੈ।
ਹੂੰ।
ਮੇਰੇ ਦੋਵੇਂ ਪੋਤੇ ਆ, ਦੋਵੇਂ ਕ੍ਰਿਕਟ ਖੇਡਦੇ ਆ।
ਹੂੰ।
ਸਪੋਰਟਸ ਸਾਡੇ ਘਰ 'ਚ ਹੈ, ਗਾਇਕੀ ਸਾਡੇ ਘਰ 'ਚ ਹੈ, ਰਾਜਨੀਤੀ ਸਾਡੇ ਘਰ 'ਚ ਹੈ। ਇਹੋ ਜਿਹਾ ਕੋਈ ਵਿਸ਼ਾ ਹੋਣਾ ਹੀ ਨਹੀਂ ਜਿਹੜਾ ਸਾਡੇ ਘਰ 'ਚ ਨਹੀਂ। ਪਰਮਾਤਮਾ ਨੇ ਹਰ ਇੱਕ ਚੀਜ਼ ਸਾਨੂੰ ਦਾਤਾਂ ਬਖਸ਼ੀਆਂ, ਕਿਉਂਕਿ ਮੈਂ ਠੱਗੀ ਧੋਖਾ ਹਿੰਮਤ ਨਹੀਂ ਹਾਰੀ, ਹਿੰਮਤ ਕੀਤੀ ਹੈ। ਜਿਹੜਾ ਬੰਦਾ ਹਿੰਮਤ ਕਰਦਾ ਉਹਨੂੰ ਫਲ ਮਿਲਦਾ ਹੀ ਮਿਲਦਾ, ਪਰਮਾਤਮਾ ਨੇ ਫਲ ਦਿੱਤਾ।
ਹਾਂਜੀ, ਸੋ ਇਹ ਸਾਡੇ ਬਹੁਤ ਹੀ ਸਤਿਕਾਰਯੋਗ ਬਾਈ ਕੁਲਦੀਪ ਭੱਟੀ ਪੱਤੋ, ਅਹ ਜਿਨ੍ਹਾਂ ਨਾਲ ਤੁਹਾਡੀ ਜ਼ਿੰਦਗੀ ਦੇ ਕੌੜੇ ਤੇ ਮਿੱਠੇ ਤਜਰਬਿਆਂ ਦੀ ਗੱਲਬਾਤ ਕੀਤੀ ਹੈ। ਸੋ ਉਮੀਦ ਆ ਕਿ ਜਿਹੜਾ ਸਾਡਾ ਅੱਜ ਦਾ ਇੰਟਰਵਿਊ ਆ ਤੁਹਾਨੂੰ ਪਸੰਦ ਆਇਆ ਹੋਵੇ। ਤਦ ਤੱਕ ਲਈ ਮੈਨੂੰ Fikarmand media ਦੀ ਸਮੁੱਚੀ ਟੀਮ, ਗੁਰਚਰਨ ਸਿੰਘ ਰਾਜੂ ਐਨਜੀਓ, ਨਿਰਮਲ ਸਿੰਘ ਨਿਹਾਲ ਤੇ ਮਨਿੰਦਰ ਧਾਲੀਵਾਲ ਨੂੰ ਦਿਓ ਇਜਾਜ਼ਤ। ਧੰਨਵਾਦ, ਮਿਹਰਬਾਨੀ, ਸ਼ੁਕਰੀਆ।